ਇਹ ਜੀ ਕਰਮਜੀਤ ਕੌਰ ਨੇ ਲਾਈ ਆ ਜੀ। ਮੇਰੇ ਹਸਬੈਂਡ ਪੇਟੀ ਚੋਂ ਕੱਢਿਆ ਜੀ, ਪਾਣੀ ਲਾ ਕੇ ਆਇਆ। ਇਹਨਾਂ ਨੇ ਜਦੋਂ ਅੱਗ ਲਾਈ ਆ, ਲੜਾਈ ਹੋਈ ਆ ਰਾਤ ਨੂੰ ਇੱਟਾਂ ਰੋੜਿਆਂ ਦੀ, ਇਹਦੇ ਵੀ ਇੱਟਾਂ ਰੋੜੇ ਮਾਰੇ ਆ, ਬਲੱਡ ਵਾਲਾ ਸਾਫਾ ਵੀ ਪਿਆ ਜੀ।
ਹੂੰ
ਇਹਨਾਂ ਨੇ ਜਦੋਂ ਛੇ ਵਜੇ ਅੱਗ ਲਾਈ ਆ।
ਇਹ ਬਾਹਰੋਂ ਬੰਦੇ ਲਿਆਇਆ, ਇਹਦੇ ਕੋਲੇ ਪਿਸਤੌਲ ਸੀ ਜੀ।
ਹੂੰ
ਮੇਰੇ ਜਵਾਕਾਂ ਨੂੰ ਕਹਿੰਦਾ ਤੁਹਾਡੇ ਹਿੱਕ ਵਿੱਚ ਦੀ ਕੱਢਣਾ ਤੇ ਮੇਰੇ ਹਿੱਕ ਵਿੱਚ ਦੀ ਕੱਢਣਾ। ਤੇ ਹੁਣ ਤੁਸੀਂ ਇਹ ਇਹ ਕਹਿੰਦੇ ਆ ਨਾ ਵੀ ਅੱਗ ਦੀ ਵੀ ਹੋਣੀ ਚਾਹੀਦੀ ਤੇ ਪਿਸਤੌਲ ਦੀ ਵੀ ਜ਼ਰੂਰ ਹੋਣੀ ਚਾਹੀਦੀ ਆ।
ਹੂੰ ਘਰ ਦੇ ਵਿੱਚ ਲੱਗੀ ਹੋਈ ਅੱਗ ਨੇ ਪੁਲਿਸ ਪ੍ਰਸ਼ਾਸਨ ਨੂੰ ਵੀ ਉਲਝਣ ਦੇ ਵਿੱਚ ਪਾ ਕੇ ਰੱਖ ਦਿੱਤਾ। ਮਾਮਲਾ ਬਹੁਤ ਗੰਭੀਰ ਆ ਕਿ ਅੱਗ ਲੱਗੀ ਜਾਂ ਲਾਈ ਗਈ, ਪੁਲਿਸ ਵੀ ਇਨਵੈਸਟੀਗੇਸ਼ਨ ਕਰ ਰਹੀ ਆ, ਪਰ ਪ੍ਰੂਫ ਜਿਹੜੇ ਹੱਥ ਦੇ ਵਿੱਚ ਲੱਗੇ ਆ ਬਹੁਤ ਵੱਡਾ ਖੁਲਾਸਾ ਕਰਦੇ ਆ। ਦੋਨੇ ਧਿਰਾਂ ਦਾ ਪੱਖ ਸਾਹਮਣੇ ਆਇਆ, ਤੁਹਾਨੂੰ ਵਿਖਾਊਂਗਾ। ਇਸ ਘਰ ਦੇ ਇਹ ਤਿੰਨ ਭਰਾ ਨੇ, ਤਿੰਨਾਂ ਦਾ ਆਪਸੀ ਜਿਹੜਾ ਕਲੇਸ਼ ਆ, ਇਹ ਦੱਸਿਆ ਗਿਆ ਕਿ ਇਹ ਅੱਗ ਲਾਈ ਗਈ ਆ। ਆ ਛੱਤ ਨੂੰ ਜਿਹੜਾ ਉੱਪਰੋਂ ਪੱਟ ਕੇ, ਪਰ ਜਿਹੜੇ ਆਪਾਂ ਬਿਆਨ ਆ ਉਹ ਸਾਰਿਆਂ ਦੇ ਲਾਵਾਂਗੇ। ਤੁਸੀਂ ਆ ਸਾਰੀ ਚੀਜ਼ ਦੇਖੋ, ਅੰਦਰ ਆ ਜਿਹੜੀ ਅੱਗ ਲੱਗੀ ਹੋਈ ਆ, ਕੱਪੜੇ ਆ ਜਿਹੜੇ ਪਏ ਆ। ਮਾਤਾ ਜੀ ਇੱਧਰ ਮਾੜਾ ਸਾਈਡ ਤੇ ਹੋ ਜਾਓ। ਆ ਦਿਖਾਈ ਆ ਤੁਹਾਨੂੰ, ਬਾਹਰ ਦੇ ਹਾਲਾਤ ਵੀ ਦਿਖਾਊਂਗਾ ਮੈਂ। ਬਾਹਰ ਲਿਆਓ ਜੀ, ਤੁਹਾਨੂੰ ਸਾਰੀ ਚੀਜ਼ ਆ ਜਿਹੜੀ ਦਿਖਾਵਾਂਗੇ, ਬਿਆਨਬਾਜ਼ੀ ਲਵਾਂਗੇ। ਆ ਕੱਪੜੇ ਆ ਜਿਹੜੇ ਸਾਰੇ ਸੜੇ ਹੋਏ ਆ, ਜਿਹਦੇ ਵਿੱਚ ਰਜਾਈ ਪਾਉਣ ਵਾਲੇ ਵੀ ਕੱਪੜੇ ਆ ਇਹਨਾਂ ਦੇ, ਤੇ ਇਹ ਆ ਬੈੱਡ ਦਾ ਢੋ, ਇੱਧਰ ਵੀ ਦਿਖਾ ਦਿਓ ਜੀ। ਕਿਉਂਕਿ ਇੱਕ ਇੱਕ ਰੁਪਈਆ ਜੋੜ ਕੇ ਜਿਹੜਾ ਗਰੀਬ ਬੰਦਾ ਉਹ ਆਪਦਾ ਜਿਹੜਾ ਸਮਾਨ ਬਣਾਉਂਦਾ, ਤੇ ਪਰ ਜਦੋਂ ਇਸ ਤਰ੍ਹਾਂ ਸਵਾਹ ਹੋ ਜਾਵੇ ਤੇ ਮੈਂ ਕਹਿੰਦਾ ਬੰਦੇ ਦੀਆਂ ਸਦਰਾਂ, ਬੰਦੇ ਦੇ ਸੁਪਨੇ ਆ ਜਿਹੜੇ ਉਹ ਸਵਾਹ ਹੋ ਜਾਂਦੇ ਆ। ਇਹ ਘਟਨਾਕ੍ਰਮ ਹੋਇਆ ਕਿਵੇਂ ਆ, ਉਹ ਸਾਰਾ ਆਪਾਂ ਪਰਿਵਾਰ ਤੋਂ ਜਿਹੜਾ ਪੁੱਛਾਂਗੇ ਜੀ। ਇਹ ਮਾਤਾ ਖੜੀ ਆ ਜਿਹਦੇ ਘਰ ਦੇ ਵਿੱਚ ਇਹ ਅੱਗ ਲੱਗੀ ਆ, ਇਹ ਵੀਰ ਇਸ ਦੇ ਘਰ ਵਾਲਾ ਖੜਾ, ਪੰਚਾਇਤ ਦੇ ਬੰਦੇ ਖੜੇ ਆ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਮਾਤਾ, ਇਹ ਅੱਗ ਲੱਗੀ ਕਿਵੇਂ ਆ, ਕੀ ਗੱਲਬਾਤ ਹੋਈ ਆ?
ਇਹ ਜੀ ਕਰਮਜੀਤ ਕੌਰ ਨੇ ਲਾਈ ਆ ਜੀ। ਮੇਰੇ ਹਸਬੈਂਡ ਪੇਟੀ ਚੋਂ ਕੱਢਿਆ ਜੀ, ਪਾਣੀ ਲਾ ਕੇ ਆਇਆ। ਇਹਨਾਂ ਨੇ ਜਦੋਂ ਅੱਗ ਲਾਈ ਆ, ਲੜਾਈ ਹੋਈ ਆ ਰਾਤ ਨੂੰ ਇੱਟਾਂ ਰੋੜਿਆਂ ਦੀ, ਇਹਦੇ ਵੀ ਇੱਟਾਂ ਰੋੜੇ ਮਾਰੇ ਆ, ਬਲੱਡ ਵਾਲਾ ਸਾਫਾ ਵੀ ਪਿਆ ਜੀ।
ਹੂੰ
ਇਹਨਾਂ ਨੇ ਜਦੋਂ ਛੇ ਵਜੇ ਅੱਗ ਲਾਈ ਆ, ਆਪ ਹੀ ਜੀ ਉਹਨਾਂ ਨੂੰ ਪੁਲ ਮੁਲਾਜ਼ਮਾਂ ਨੂੰ ਲੈਣ ਜਾ ਵੜੇ ਤਿੰਨੇ ਮਾਂ ਪੁੱਤ ਜੀ। ਇਹਨਾਂ ਨੇ ਮੁਲਾਜ਼ਮਾਂ ਨੂੰ ਲਿਆ ਕੇ ਤੇ ਮੁਲਾਜ਼ਮਾਂ ਨੇ ਆ ਕੇ ਹਸਬੈਂਡ ਕੱਢਿਆ, ਮੁਲਾਜ਼ਮਾਂ ਨੇ ਸਮਾਨ ਕੱਢਿਆ, ਉਹਨਾਂ ਨੇ ਅੱਗ ਬੁਝਾਈ ਹੈ ਜੀ ਆ ਕੇ।
ਕਰਮਜੀਤ ਕੌਣ ਆ?
ਕਰਮਜੀਤ ਮੇਰੀ ਦਰਾਣੀ ਹੈ ਜੀ, ਮੇਰਾ ਦਿਓਰ ਹੈ ਜੀ, ਨਾਲ ਲੱਗਵਾਂ ਘਰ ਹੈ ਜੀ ਉਹਨਾਂ ਦਾ।
ਉਹਨਾਂ ਨੇ ਅੱਗ ਲਾਈ ਆ?
ਉਹਨਾਂ ਨੇ ਅੱਗ ਲਾਈ ਹੈ ਜੀ।
ਪਹਿਲਾਂ ਵੀ ਲੜਾਈ ਹੁੰਦੀ ਰਹਿੰਦੀ ਸੀ?
ਪਹਿਲਾਂ ਵੀ ਲੜਾਈ ਹੁੰਦੀ ਜੀ, ਦੋ ਸਾਲ ਹੋ ਗਏ ਲੜਾਈ ਹੁੰਦਿਆਂ ਨੂੰ। ਅਸੀਂ ਦੋ ਹਜ਼ਾਰ ਇੱਕੀ ਦੇ ਬਾਹਰ ਹੈ, ਅਸੀਂ ਤਾਂ ਇੱਥੇ ਬਠਿੰਡੇ ਦੇ ਰਹਿ ਰਹਿ ਰਹੇ ਆ।
ਹੂੰ ਹੂੰ
ਨਾਲ ਸਾਡੇ ਮੁੰਡਾ ਸੰਦੀਪ ਆਇਆ ਜਿਹਦੇ ਅਸੀਂ ਰਹਿ- ਘਰੇ ਰਹਿੰਦੇ ਆ ਜੀ।
ਇੱਥੇ ਇਕੱਲੇ ਕੌਣ ਰਹਿੰਦਾ? ਘਰ ਵਾਲਾ?
ਇੱਥੇ ਇਕੱਲੇ ਇਕੱਲੇ ਘਰ ਵਾਲਾ ਜਸਵਿੰਦਰ ਸਿੰਘ ਰਹਿੰਦਾ ਜੀ।
ਕਿੰਨੀ ਤਰੀਕ ਦੀ ਗੱਲ ਹੈ ਇਹ?
ਇਹ ਜੀ ਨੌ ਤਰੀਕ ਦੀ ਗੱਲ ਹੈ ਜੀ, ਛੇ ਵਜੇ ਦੀ ਸੁਬਾਹ ਦੀ, ਸਾਨੂੰ ਦੋ ਵਜੇ ਪਤਾ ਲੱਗਿਆ ਜੀ।
ਇਹ ਮਾਤਾ ਦਾ ਕਹਿਣਾ ਦਾ ਇਹ ਮਤਲਬ ਹੈ ਵੀ ਜਿਹੜੀ ਇਹਦੀ ਦਰਾਣੀ ਆ, ਦਰਿਆਵਰ ਆ, ਉਹਨਾਂ ਦੇ ਵੱਲੋਂ ਇਹ ਅੱਗ ਲਾਈ ਗਈ ਆ। ਇਹ ਵੀਰ ਆ, ਤੁਸੀਂ ਘਰੇ ਸੀਗੇ ਜਦੋਂ ਅੱਗ ਲਾਈ ਆ ਜੀ?
ਨਹੀਂ, ਮੈਂ ਲ- ਜਦੋਂ ਮੇਰੇ ਇੱਟਾਂ ਡਲੇ ਮਾਰਦੇ ਸੀਗੇ, ਮੈਂ ਅੰਦਰ ਵੜ ਗਿਆ ਪੇਟੀ 'ਚ ਜੀ, ਜਦੋਂ ਮੇਰੇ ਡਲੇ ਮਾਰਦੇ ਰੋਸ਼ਨਦਾਨਾਂ ਵਿੱਚ ਦੀ।
ਕੌਣ ਮਾਰਦਾ ਸੀ ਡਲੇ? ਇੱਕ ਮਿੰਟ ਮਾਤਾ ਜੀ।
ਇਹ ਉਹ ਅੰਗਰੇਜ਼ ਤੇ ਅੰਗਰੇਜ਼ ਦੇ ਘਰੋਂ ਇਹ ਪੌੜੀ 'ਤੇ ਚੜ੍ਹ ਕੇ ਪੌੜੀ ਲਾ ਕੇ।
ਅੰਗਰੇਜ਼ ਤੇਰਾ ਭਰਾ ਹੈਗਾ?
ਹਾਂ ਜੀ।
ਪਹਿਲਾਂ ਵੀ ਲੜਦੇ ਲੜਾਈ ਹੁੰਦੀ ਰਹਿੰਦੀ ਆ?
ਨਹੀਂ, ਪਹਿਲਾਂ ਲੜਾਈ ਹੋਈ ਸੀਗੀ ਜੀ, ਮੈਂ ਨਹੀਂ, ਉਹ ਮੇਰੇ ਮਾਂ ਪਿਓ ਨੇ ਕਿਹਾ ਸੀ ਵੀ ਤੂੰ ਨਹੀਂ ਉਹਦੇ ਨਾਲ ਬੋਲਣਾ ਗਾ।
ਅੱਛਾ ਜੀ।
ਹਾਂ, ਮੇਰੇ ਮਾਂ ਨੇ ਅਤੇ ਮੇਰੇ ਪਿਓ ਨੇ ਇਹ ਕਿਹਾ ਵੀ ਤੂੰ ਨਹੀਂ ਉਹਦੇ ਨਾਲ ਬੋਲਣਾ ਗਾ, ਤੂੰ ਆਪਦਾ ਤੂੰ ਆਪਦੀ ਕਮਾਈ ਕਰਿਆ ਕਰ ਅਤੇ ਜਾਇਆ ਕਰ, ਖਾਇਆ ਕਰ।
ਹੂੰ ਹੂੰ ਜਿੱਦੇ ਅੱਗ ਲਾਉਂਦੇ ਆ, ਤੂੰ ਰਾਤ ਨੂੰ ਘਰੇ ਸੁੱਤਾ ਪਿਆ ਸੀ?
ਬਸ ਜੀ। ਨਾ, ਇਹ ਮੈਂ ਘ- ਘਰੇ ਪਿਆ ਸੀਗਾ, ਜਦੋਂ ਮੇਰੇ ਤੜਕੇ ਸੱਤ ਵਜੇ, ਛੇ ਸੱਤ ਵਜੇ ਡਲੇ ਮਾਰਨ ਲੱਗ ਗਏ ਜੀ, ਮੈਂ ਪੇਟੀ 'ਚ ਵੜ ਕੇ ਲੁੱਕ ਕੇ ਪੈ ਗਿਆ।
ਹੂੰ ਹੂੰ ਹੂੰ
ਮੈਨੂੰ ਮੁਲਾਜ਼ਮਾਂ ਨੇ ਆ ਕੇ ਕੱਢਿਆ ਜੀ। ਪੁਲਿਸ।
ਡਲੇ ਡਲੇ ਕਿੱਧਰ ਦੀ ਮਾਰਦੇ ਸੀ ਉਹ?
ਆਹ ਰੋਸ਼ਨਦਾਨਾਂ ਵਿੱਚ ਦੀ।
ਜਿਹੜੀ ਉੱਪਰੋਂ ਛੱਤ ਪੱਟੀ ਵੀ ਆ?
ਹਾਂ, ਉਧਰ ਦੀ ਵੀ ਮਾਰਦੇ, ਰੋਸ਼ਨਦਾਨਾਂ ਦੇ ਵਿੱਚ ਦੇ ਵੀ ਮਾਰਦੇ ਆ ਜਿੱਥੇ ਪੌੜੀ ਲਾ ਕੇ।
ਅੱਛਾ, ਇਹ ਆਹ ਰੋਸ਼ਨਦਾਨ ਦਿਖਾ ਦਿਓ। ਆਹ ਰੋਸ਼ਨਦਾਨ ਆ ਕਮਰੇ ਦੇ। ਇਹਨਾਂ ਦਾ ਕਹਿਣਾ ਵੀ ਇਹਦੇ ਵਿੱਚ ਦੀ ਜਿਹੜੇ ਡਲੇ ਆ ਇੱਥੋਂ ਦੀ ਮਾਰੇ ਗਏ ਆ। ਅੱਗ ਕਿਵੇਂ ਲਾਈ ਗਈ ਫਿਰ?
ਹੈ ਅੱਗ ਲਾ ਅੱਗ ਲਾਈ ਇਹਨਾਂ ਨੇ ਛੱਤ ਪੱਟ ਕੇ ਜੀ।
ਅੱਗ ਉੱਥੋਂ ਦੀ ਲਾਈ ਆ?
ਹਾਂ, ਛੱਤ ਪੱਟ ਕੇ ਵ- ਵੱਤੇ ਦੇ ਟੈਲਾ ਚੱਕ ਕੇ, ਵੱਤੇ ਵੱਤਾਂ ਦੇ ਉੱਤੇ ਟੈਲਾ ਚੱਕ ਕੇ ਫੇਰ ਪੈਟਰੋਲ ਪਾ ਕੇ ਆ ਮੋਟਰਸਾਈਕਲ ਚੋਂ ਕੱਢ ਕੇ ਅੱਗ ਲਾਈ ਆ।
ਹੂੰ ਜੀ,
ਮੈਂ ਡਰਦਾ ਬਸ, ਜਦੋਂ ਮੇਰੇ ਡਲੇ ਵੱਜਦੇ ਸੀ ਮੈਂ ਅੰਦਰੋਂ ਬਾਹਰ ਨਹੀਂ ਨਿਕਲਿਆ ਜੀ।
ਅੱਛਾ,
ਪੇਟੀ 'ਚ ਹੀ ਰਿਹਾ, ਪੇਟੀ ਦਾ ਡਾਲਾ ਲਾ ਲਿਆ ਜੀ।
ਫਿਰ ਕਿਹਨੇ ਬਾਹਰ ਕਿਹਨੇ ਖਲਾਇਆ ਤੇਰਾ?
ਮੇਰਾ ਪੁਲਿਸ ਵਾਲਿਆਂ ਨੇ ਆ ਕੇ ਜੀ।
ਪੁਲਿਸ ਨੂੰ ਕੌਣ ਲੈ ਕੇ ਆਇਆ?
ਪੁਲਿਸ ਨੂੰ ਇਹੀ ਪਤਾ ਨਹੀਂ ਤਾਂ ਇਹੀ ਲੈ ਗਏ, ਪਤਾ ਨਹੀਂ ਇੱਥੇ ਮੁੰਡੇ ਲੈ ਕੇ ਗਏ ਜੀ ਘਰ ਘਰਾਂ ਦੇ ਸੱਦ ਕੇ। ਜਦੋਂ ਨਾ ਜੀ, ਉਹ ਚੀਜ਼ ਦਾ ਨਹੀਂ ਪਤਾ ਲੱਗਾ।
ਉਸ ਚੀਜ਼ ਦਾ ਨਹੀਂ ਪਤਾ ਲੱਗਿਆ? ਇਹਨਾਂ ਦਾ ਇਹ ਕਹਿਣਾ, ਇਹ ਕਹਿੰਦੇ ਕਿ ਅਸੀਂ ਜਿਹੜਾ ਆਪਦੇ ਘਰੇ ਮੈਂ ਜਿਹੜਾ ਇਸੇ ਕਮਰੇ ਦੇ ਵਿੱਚ ਪਿਆ ਸੀਗਾ, ਸਾਡੀ ਜਿਹੜੀ ਇੱਥੋਂ ਦੀ ਮੇਰੇ ਆ ਰੋਸ਼ਨਦਾਨ ਦੇ ਵਿੱਚ ਦੀ ਡਲੇ ਮਾਰੇ ਗਏ ਆ ਇੱਥੇ। ਇਹਨਾਂ ਦਾ ਇਹ ਬਿਆਨ ਹੈ ਕਿ ਮੋਟਰਸਾਈਕਲ ਦੇ ਵਿੱਚੋਂ ਜਿਹੜਾ ਪੈਟਰੋਲ ਕੱਢ ਕੇ ਜਿਹੜੀ ਉਹਨੂੰ ਅੱਗ ਲਾਈ ਗਈ ਆ। ਜਿਹੜਾ ਆ ਬੈੱਡ ਮੱਚਿਆ, ਤੁਹਾਨੂੰ ਮੈਂ ਸਾਰਾ ਜਿਹੜਾ ਇਹ ਵਿਖਾਇਆ, ਅੰਦਰ ਦੇ ਵੀ ਮੈਂ ਤੁਹਾਨੂੰ ਹਾਲਾਤ ਵਿਖਾਏ ਆ। ਗਰੀਬ ਪਰਿਵਾਰ ਆ, ਦਿਹਾੜੀ ਕਰਨ ਵਾਲਾ ਪਰਿਵਾਰ ਆ ਇਹ ਜਿਹੜਾ, ਠੀਕ ਆ। ਪਿੰਡ ਦੇ ਇਹ ਮੋਹਤਵਾਰ ਬੰਦੇ ਖੜੇ ਆ, ਉਹਨਾਂ ਦੇ ਨਾਲ ਵੀ ਮੈਂ ਗੱਲਬਾਤ ਕਰੂੰਗਾ। ਕਿੱਧਰ ਗਏ ਗਿਆਨੀ ਜੀ ਦੂਸਰੇ ਆਪਣੇ ਚਲੇ ਗਏ ਸੀ? ਚਲੋ ਕੋਈ ਨਹੀਂ ਜੀ, ਉਹ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਜੀ।
ਚਲੇ ਗਏ ਜਾਂਦੇ ਹੋਣੇ।
ਕੀ ਨਾਮ ਆਪਣਾ ਬਾਪੂ ਜੀ?
ਸੋਹਣ ਸਿੰਘ ਹੈ ਜੀ।
ਸੋਹਣ ਸਿੰਘ ਜੀ, ਕੀ ਇਹਨਾਂ ਦੀ ਗੱਲਬਾਤ, ਕੋਈ ਲੜਾਈ ਝਗੜਾ ਤੁਹਾਨੂੰ ਪਤਾ ਹੋਵੇ ਕਦੋਂ ਤੋਂ ਚੱਲਦੀ ਹੈ ਜੀ?
ਲੜਾਈ ਝਗੜਾ ਤਾਂ ਇਹਨਾਂ ਦਾ ਚੱਲਦਾ ਹੀ ਰਹਿੰਦਾ ਜੀ, ਵਾਹਵਾ ਚਿਰ ਦਾ ਚੱਲਦਾ ਹੈ।
ਜੀ, ਕਿੰਨੇ ਭਰਾ ਇਹ ਜੀ?
ਮੇਰੇ ਖਿਆਲ ਚਾਰ ਹੈ ਜੀ।
ਚਾਰ ਆ ਜੀ।
ਚਾਰ ਭਰਾ।
ਹਾਂ, ਇਹ ਤਿੰਨ ਹੈ, ਤਿੰਨਾਂ ਦਾ।
ਇੱਥੇ ਇਹ ਰਹਿੰਦੇ ਜਿਹੜੇ ਤਿੰਨ ਰਹਿੰਦੇ, ਤਿੰਨਾਂ ਦਾ ਚੱਲਦਾ?
ਹਾਂਜੀ।
ਫਿਰ ਇਹ ਜਿਹੜੀ ਅੱਗ ਵਾਲੀ ਘਟਨਾ ਕਰਮ ਦਾ ਫਿਰ ਤੁਹਾਨੂੰ ਕੁਝ ਪਤਾ ਲੱਗਿਆ?
ਨਹੀਂ ਜੀ, ਇਹ ਪਰਮਾਤਮਾ ਨੂੰ ਪਤਾ ਜਾਂ ਇਹਨਾਂ ਨੂੰ ਪਤਾ।
ਜੀ
ਅਸੀਂ ਨਹੀਂ ਕਿਸੇ ਦੇ ਹੁਣ ਜਦੋਂ ਅਸੀਂ ਕੋਲ ਹੀ ਨਹੀਂ, ਪਤਾ ਹੀ ਨਹੀਂ ਕੋਈ।
ਜੀ ਜੀ ਜੀ
ਹਾਂ, ਅਸੀਂ ਨਹੀਂ ਕਹਿੰਦੇ।
ਜੀ ਜੀ। ਤੁਸੀਂ ਉੱਥੇ ਕਿੰਨੇ ਟਾਈਮ ਤੋਂ ਰਹਿ ਰਹੇ ਹੋ ਬਠਿੰਡੇ ਮਾਤਾ ਜੀ?
ਅਸੀਂ ਜੀ ਦੋ ਹਜ਼ਾਰ ਇੱਕੀ ਤੇ ਗਏ ਆ ਤੇ ਸਾਨੂੰ ਹੁਣ ਤਾਂ ਸਾਲ ਹੋ ਗਿਆ ਜੀ, ਦੋ ਹਜ਼ਾਰ ਤੇਈ ਚ ਪਰਦੇ ਗਏ ਜੀ।
ਉੱਥੇ ਰਹਿੰਦੇ ਹੋ?
ਉੱਥੇ ਰਹਿੰਦੇ ਹਾਂ ਜੀ।
ਅੱਛਾ, ਤੁਹਾਡੇ ਮਗਰੋਂ ਇਹ ਹਸਬੈਂਡ ਦੀ ਤੁਹਾਡੀ ਇਹਨਾਂ ਨਾਲ ਲੜਾਈ ਹੁੰਦੀ ਰਹਿੰਦੀ ਤੁਹਾਨੂੰ?
ਹਾਂਜੀ ਹਾਂਜੀ, ਲੜਾਈ ਹੁੰਦੀ ਰਹਿੰਦੀ ਹੈ।
ਹੂੰ
ਇਹ ਥੋੜ੍ਹੀ ਜਿਹੀ ਬੁੜੀ ਗਲਤ ਸੀ, ਇਹ ਕੁੱਟ ਕੁੱਟੀ ਇਹਨੇ ਦੋ ਵਾਰੀ। ਜਦੋਂ ਅਸੀਂ ਇਹਨੂੰ ਰੋਕਦੇ ਸੀ ਸਾਨੂੰ ਕੁੱਟਦਾ ਸੀ ਜੀ।
ਕਿਹਨੂੰ ਕਿਹਨੂੰ ਕੁੱਟਿਆ ਨੇ?
ਇਹ ਕਰਮਜੀਤ ਕੌਰ ਨੂੰ ਦੋ ਵਾਰੀ ਇਹਦੇ ਗਲ ਪਿਆ ਜੀ।
ਹੂੰ
ਉਹ ਦਿਨੇ ਰਾ ਇਹ ਰਾਤ ਨੂੰ ਗਾਲਾਂ ਕੱਢਦਾ ਸ਼ਰਾਬ ਪੀ ਕੇ, ਉਹ ਜੀ ਦਿਨੇ ਉਹਨੀਆਂ ਦਿਨੇ ਕੱਢਦੀ ਹੈ। ਨਾ ਜੀ ਮੈਂ ਕੱਢੀਆਂ, ਨਾ ਮੇਰੇ ਦਿਓਰ ਨੇ ਕੱਢੀਆਂ, ਨਾ ਮੈਂ ਉਹਦੇ ਨਾਲ ਲੜੀ ਹਾਂ। ਤੁਸੀਂ ਹਾਂ, ਮੈਂ ਕਹਿੰਦੀ ਸਾਂ ਵੀ ਮੈਂ ਤਾਂ ਇਹ ਮੇਰਾ ਬੰਦਾ ਕੱਬਾ, ਮੈਂ ਤਾਂ ਦਿਨ ਹੱਥ ਬੰਨ੍ਹ ਕੇ ਦਿਨ ਕੱਢਦੀ ਸੀ ਜੀ, ਤੇ ਮੈਂ ਗਾਲ ਨਹੀਂ ਕੱਢੀ, ਨਾ ਮੈਂ ਉਹਦੇ ਨਾਲ ਲੜੀ ਹਾਂ।
ਅੱਛਾ ਜੀ। ਹੂੰ ਨਸ਼ਾ ਪੱਤਾ ਕਰਦਾ ਕੋਈ ਇਹ?
ਨਸ਼ਾ ਪੱਤਾ ਜੀ ਸ਼ਰਾਬ ਪੀਂਦਾ ਕਰਦਾ, ਸੁੱਖਾ ਪੀਂਦਾ।
ਹੁਣ ਇਹਨਾਂ ਦਾ ਜਦੋਂ ਆਪਸੀ ਤਿੰਨਾਂ ਭਰਾਵਾਂ ਦੀ ਇੱਥੇ ਆਪਸ ਵਿੱਚ ਲੜਾਈ ਹੁੰਦੀ ਰਹਿੰਦੀ ਆ, ਇੱਕ ਦੂਜੇ ਨੂੰ ਗਾਲਾਂ ਮੰਦੇ ਬੋਲਦੇ ਰਹਿੰਦੇ ਆ। ਅਸਲ ਦੇ ਵਿੱਚ ਜਿੱਦਬਾਜ਼ੀ ਆ, ਉੱਦਾਂ ਉੱਦਾਂ ਕੋਈ ਰੌਲਾ ਨਹੀਂ, ਪਰ ਅਸਲ 'ਚ ਇਹ ਹੁੰਦਾ। ਪਹਿਲਾਂ ਮੈਂ ਆ ਕੇ ਗੱਲਬਾਤ ਕੀਤੀ ਆ, ਵੀਰ ਜੀ ਸਾਰੇ ਖੜੇ ਨੇ ਪਿੰਡ ਦੇ, ਵੀ ਆਖਰਕਾਰ ਪੰਚਾਇਤ ਵੀ ਕੀ ਕਰੇ, ਆਉਣ ਵਾਲਾ ਬੰਦਾ ਵੀ ਕੀ ਕਰੇ। ਇੱਕ ਤਾਂ ਇਹ ਹੁੰਦਾ ਵੀ ਆਪਾਂ ਬੰਦੇ ਨੂੰ ਸਮਝਾਤਾ, ਗੱਲ ਕਰ ਲਈ ਬਹਿ ਕੇ ਚਾਰ ਬੰਦਿਆਂ 'ਚ, ਉਹ ਗੱਲ ਤੇ ਆਪਾਂ ਖਰੇ ਖੜੇ ਰਹਿਣਾ ਵੀ ਅੱਜ ਤੋਂ ਬਾਅਦ ਅਸੀਂ ਲੜਾਂਗੇ ਨਹੀਂ, ਅਸੀਂ ਕੁਝ ਬੋਲਾਂਗੇ ਨਹੀਂ, ਠੀਕ ਆ। ਇੱਕ ਦੂਜੇ ਨੂੰ ਜ਼ੁਬਾਨ ਦੇ ਬੋਲ ਆ। ਕੀ ਨਾਮ ਕੀ ਹੈ ਤੁਹਾਡਾ?
ਇੱਕ ਜੀ ਛੋ- ਮੇਰਾ ਨਾਮ ਸ਼ਮਸ਼ੇਰ ਸਿੰਘ ਜੀ।
ਕੀ ਲੱਗਦੇ ਹੋ ਇਹਦੇ?
ਇਹ ਜੀ ਮੇਰੀ ਭਾਬੀ ਹੈ ਜੀ।
ਇਹ ਭਰਾ ਹੀ ਹੈ ਤੁਹਾਡਾ ਸਕਾ?
ਇਹ ਮੇਰਾ ਭਾਈ ਹੈ ਜੀ। ਹਾਂ, ਇਹਨਾਂ ਨੇ ਜੀ ਇੱਕ ਕਤੂਰਾ ਜੀ ਨਿੱਕਾ ਜਿਹਾ ਇਸ- ਇਹਦਾ ਬੱਚੇ ਦਾ ਰੱਖਿਆ ਹੋਇਆ, ਇਹਨਾਂ ਨੇ ਉਹ ਵੀ ਚੱਕ ਕੇ ਇੱਧਰ ਮਾਰਿਆ।
ਅੱਛਾ, ਹਾਂਜੀ ਦੱਸੋ। ਹੂੰ ਅੱਛਾ, ਇਹ ਨਾਲ ਵਾਲਾ ਘਰ ਤੁਹਾਡਾ?
ਹਾਂਜੀ ਹਾਂਜੀ, ਉਹ ਜਿਹੜਾ ਬਨੇਰਾ ਪੱਟਿਆ ਹੋਇਆ ਜੀ, ਉਹ ਇਹਨਾਂ ਦਾ ਜੀ, ਇਹਨਾਂ ਨੇ ਪੱਟਿਆ ਹੋਇਆ।
ਉਹੀ ਪੜਦੇ ਆ ਤੁਹਾਡਾ ਬਨੇਰਾ ਵੀ ਉਹੀ ਪੜਦੇ ਆ?
ਹਾਂ ਹਾਂਜੀ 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 ਹਾਂਜੀ।
ਤੁਸੀਂ ਇਕੱਠੇ ਰਹਿੰਦੇ ਦੋਨੇ ਜਾਣੇ? ਅੱਛਾ, ਜਿੱਦੇ ਇਹ ਅੱਗ ਲੱਗੀ ਆ ਤੁਸੀਂ ਕਿੱਥੇ ਸੀਗੇ ਉਹਦੇ?
ਹਾਂਜੀ। ਮੈਂ ਜੀ ਜਦੋਂ ਇਹਨਾਂ ਨੇ ਇੱਟਾਂ ਰੋੜੇ ਮਾਰਦੇ ਸੀ, ਮੈਂ ਥਾਣੇ ਚਲਿਆ ਗਿਆ ਸੀਗਾ। ਥਾਣੇ ਦੇ ਵਿੱਚੋਂ ਉਹ ਤੜਕੇ ਛੇ ਵਜੇ ਦਾ ਟਾਈਮ, ਉਹਨਾਂ ਨੇ ਕੋਈ ਐਡੀ ਕੋਈ ਸੁਣਵਾਈ ਨਹੀਂ ਕਰੀ ਗਈ।
ਹੂੰ
ਉਦੋਂ ਬਾਅਦ ਇਹਨਾਂ ਨੇ ਉੱਪਰੋਂ ਛੱਤ ਪੱਟ ਕੇ ਅੱਗ ਲਾ ਕੇ ਇਹਨਾਂ ਨੇ ਫੇਰ ਫੇਰ ਇਹ ਥਾਣੇ 'ਚ ਹੀ ਦੱਸ ਕੇ ਆਇਆ ਵੀ ਭਾਈ ਅੱਗ ਲਾ ਦਿੱਤੀ।
ਜਿੱਦੇ ਇਹਦੇ ਡਲੇ ਮਾਰੇ ਇੱਥੋਂ ਦੀ, ਤੁਸੀਂ ਕਹਿੰਦੇ ਹੋ ਰੋਸ਼ਨਦਾਨ ਵੇਚਦੀ, ਤੁਹਾਡੇ ਵੀ ਡਲੇ ਮਾਰਦੇ ਸੀ ਉਹਦੇ?
ਸਾਡੇ ਵੀ ਉਹ ਬਨੇਰਾ ਪੱਟਿਆ ਹੋਇਆ ਜੀ, ਡੈਸ ਪੱਟੀ ਵੀ ਆ, ਸਾਰਾ ਕੁਝ ਉਧਰ ਵੀ ਤਬਾਹ ਕਰਿਆ ਹੋਇਆ ਜੀ ਇਹਨਾਂ ਨੇ।
ਕਿੰਨੇ ਟਾਈਮ ਤੋਂ ਲੜਾਈ ਚੱਲਦੀ ਤੁਹਾਡੀ ਇਹ?
ਸਾਡੇ ਜੀ ਇਹ ਘੱਟ- ਕਮ ਸੇ ਕਮ ਜਿਉਂ ਹੀ ਇਹਨਾਂ ਦੀ ਸ਼ਾਦੀ ਹੋਈ ਵੀ ਆ ਉਦੋਂ ਦਾ ਹੀ ਚੱਲਦਾ ਜੀ। ਇਹ ਪਹਿਲਾਂ ਬਾਹਰ ਰਹਿ ਕੇ ਆਈ ਵੀ ਆ, ਪਹਿਲਾਂ ਇਹ ਹਰਿਆਣੇ 'ਚ ਰੱਲਾ- ਰਹਿ ਕੇ ਆਈ ਆ ਜੀ ਦਸ ਬਾਰਾਂ ਸਾਲ। ਉਦੋਂ ਸਾਡੇ ਘਰੇ ਕੋਈ ਐਡਾ ਕੋਈ ਉਹ ਨਹੀਂ ਸੀਗਾ, ਠੀਕ ਆ ਜੀ। ਜਿਉਂ ਜਦੋਂ ਦੀ ਇਹ ਆਈ ਵੀ ਆ ਉਦੋਂ ਦਾ ਜੀ ਤਬਾਹ ਹੋਇਆ, ਦੋ ਘਰ ਮੇਰੇ ਉਜਾੜੇ ਆ ਜੀ ਇਹਨੇ, ਇਸੇ ਕਰਮਜੀਤ ਕੌਰ ਨੇ।
ਇਹਨਾਂ ਦੇ। ਅੱਛਾ, ਤੁਸੀਂ ਇਹ ਮੰਨਦੇ ਹੋ ਵੀ ਜਿਹੜਾ ਤੁਹਾਡੇ ਘਰ ਦੇ ਇਹ ਰੌਲਾ ਜਾਂ ਤੁਹਾਡੇ ਘਰ ਵਾਲੇ ਦੇ ਨਾਲ ਜਾਂ ਇਸ ਵੀਰ ਦੇ ਨਾਲ ਵੀ ਕਰਮਜੀਤ ਕਰਕੇ ਕਲੇਸ਼ ਪੈਂਦਾ ਤੁਹਾਡੇ?
ਹਾਂਜੀ, ਸਾਡੇ ਘਰੇ ਕਰਮਜੀਤ ਕਰਕੇ ਪੈਂਦਾ ਜੀ। ਮੇਰਾ ਕੋਈ ਤਾਲੁਕ ਨਹੀਂ ਸੀ ਜੀ, ਇਹ ਲੜਦਾ ਸੀ ਤੇ ਮੈਨੂੰ ਉਹ ਗਾਲਾਂ ਕੱਢਦੀ ਸੀ, ਮੈਂ ਤਾਂ ਗਾਲਾਂ ਲੈ ਕੇ ਵੀ ਨਹੀਂ ਸੀ ਬੋਲਦੀ ਜੀ।
ਹੂੰ ਕਿੰਨੇ ਬੱਚੇ ਆ ਤੁਹਾਡੇ?
ਮੇਰੇ ਪੰਜ ਆ ਜੀ, ਤਿੰਨ ਬੇਟੀਆਂ ਦੋ ਬੇਟੇ ਆ ਜੀ।
ਵਿਆਹੇ ਵੀ ਆ ਸਾਰੇ?
ਨਹੀਂ ਜੀ, ਚਾਰ ਇੱਕ ਪੰਜੇ ਕੁਆਰੇ ਆ, ਬੇਟੀ ਇੱਕ ਚੌਵੀ ਸਾਲ ਦੀ ਮਿਕਸ 'ਚ ਲੱਗੀ ਹੈ ਜੀ।
ਕੰਮ ਕਰਦੇ ਆ ਕਿਤੇ?
ਹਾਂਜੀ।
ਉੱਥੇ ਫਿਰ ਤੁਸੀਂ ਬਠਿੰਡੇ ਤਾਂ ਰਹਿੰਦੇ ਹੋ।
ਹਾਂਜੀ, ਮੈਂ ਤਾਂ ਘਰਾਂ 'ਚ ਝਾੜੂ ਪੋਚੇ ਦਾ ਕਰਦੀ ਜੀ।
ਤੁਸੀਂ ਫਿਰ ਹੁਣ ਰਿਪੋਰਟ ਲਿਖਾਈ ਆ ਥਾਣੇ?
ਹਾਂਜੀ, ਸਾਡੀ ਨੌ ਤਰੀਕ ਦੀ ਰਿਪੋਰਟ ਹੋਈ, ਸਾਡੀ ਕੋਈ ਗੱਲ ਨਹੀਂ ਸੁਣੀ ਪੁਲਿਸ ਵਾਲੇ ਨੇ।
ਆਏ ਆ ਮੁਲਾਜ਼ਮ ਇੱਥੇ ਕਿ ਨਹੀਂ ਆਏ?
ਨਹੀਂ, ਮੁਲਾਜ਼ਮ ਮੌਕਾ ਵੇਖ ਗਿਆ। ਰਿਪੋਰਟ ਸਾਡੀ ਛੇ ਵਜੇ ਦੀ ਨੌ ਤਰੀਕ ਦੀ ਹੋਈ ਹੈ। ਕੱਲ੍ਹ ਵੀ ਸਾਨੂੰ ਸਾਰੀ ਦਿਹਾੜੀ ਬਹਾਈ ਰੱਖਿਆ ਸੀ, ਦੋ ਮਿੰਟਾਂ ਨੂੰ ਆਉਣੀ ਆ, ਅਸੀਂ ਫਰੀਦਕੋਟ ਹੈ, ਅਸੀਂ ਪੇਸ਼ੀ ਤੇ ਗਏ ਵੇ ਹਾਂ।
ਹੂੰ ਹੂੰ ਹੂੰ
ਕੱਲ੍ਹ ਨੂੰ ਸਾਨੂੰ ਸਾਢੇ ਛੇ ਵਜੇ ਜਵਾਬ ਦਿੱਤਾ ਸੀ, ਗੱਡੀ ਲੈ ਕੇ ਦੋ ਹਜ਼ਾਰ ਦੀ ਆਉਣੀ, ਅੱਜ ਵੀ ਲੈ ਕੇ ਆਈ ਹਾਂ। ਦੋ ਹਜ਼ਾਰ ਦੀ ਗੱਡੀ ਲੈ ਕੇ ਅਸੀਂ ਨੌ ਵਜੇ ਜਾ ਕੇ ਰਾਤ ਨੂੰ ਪਹੁੰਚੇ ਹਾਂ ਜੀ।
ਹੂੰ
ਸਾਡੀ ਤੁਸੀਂ ਵੇਖ ਲਓ ਹਾਲਤ, ਇੱਥੇ ਰਹਿਣ ਵਾਲੀ ਹੈਗੀ ਆ ਕੋਈ? ਪੰਜੇ ਬੱਚੇ, ਚਾਰੇ ਬੱਚੇ ਮੇਰੇ ਨਾਲ ਆਉਂਦੇ ਆ। ਇਹ ਮੁੰਡਾ ਸੰਦੀਪ, ਇਹਦੇ ਅਸੀਂ ਕਿਰਾਏ ਦੇ ਘਰੇ ਰਹਿੰਦੇ ਹਾਂ, ਨਾਲ ਅੱਜ ਆਇਆ ਸਾਡੇ। ਕੱਲ੍ਹ ਅਸੀਂ ਇਕੱਲੇ ਆਏ ਸੀ ਜੀ।
ਜੀ।
ਹਾਂਜੀ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਮੰਗ ਜੀ ਇਹਨਾਂ ਨੂੰ ਡੰਡ ਲਾ ਦਿਓ। ਮੇਰੀਆਂ ਬੇਟੀਆਂ ਦਾ ਪੱਚੀ ਸਾਲ ਦਾ ਸਮਾਨ, ਮੇਰਾ ਕੱਲਾ ਕੱਲਾ ਕੱਪੜਾ ਜੋੜਿਆ, ਪਿੰਡ ਦੀ ਪੰਚਾਇਤ ਖੜੀ ਆ, ਪੁੱਛ ਲਓ ਇਹਨਾਂ ਨੂੰ। ਮੈਂ ਤਾਂ ਗੋਹਾ ਕੂੜਾ ਮਰਨਾ ਵਿਆਹ ਕਮਾ ਕੇ ਕੱਲਾ ਕੱਲਾ ਕੱਪੜਾ ਕਰਕੇ ਜੋੜਿਆ। ਮੈਂ ਤਾਂ ਜ਼ਿਮੀਂਦਾਰਾਂ ਦੇ ਪਾ ਪਾਉਣ ਵਾਲੇ ਵੀ ਉਹਨਾਂ ਦੇ ਪਾਏ, ਸਿਰ ਤੇ ਚੁੰਨੀ ਲਾ ਕੇ ਵੀ ਉਹਨਾਂ ਦੀ ਲਈ ਹੈ।
ਕੀ ਨਾਮ ਤੁਹਾਡੇ ਘਰ ਵਾਲੇ ਦਾ?
ਜਸਵਿੰਦਰ ਸਿੰਘ ਜੀ।
ਜਸਵਿੰਦਰ ਸਿੰਘ।
ਹਾਂਜੀ।
ਪਿੰਡ 'ਚ ਕੀ ਕਹਿੰਦੇ ਇਹਨਾਂ ਨੂੰ?
ਕਾਕਾ ਜੀ।
ਕਾਕਾ ਕਹਿੰਦੇ ਆ।
ਹਾਂਜੀ।
ਇਹ ਜਸਵਿੰਦਰ ਸਿੰਘ ਕਾਕੇ ਦਾ ਪਰਿਵਾਰ ਆ ਜਿਹੜਾ ਹੈਗਾ ਗਾ, ਇਹ ਵੀਰ ਖੜਾ, ਇਹ ਵੀ ਉਹਦਾ ਬ੍ਰਦਰ ਹੈਗਾ। ਹੁਣ ਇਹਨਾਂ ਦੀ ਦਰਾਣੀ ਲੱਗਦੀ ਤੁਹਾਨੂੰ ਕਿ ਜਠਾਣੀ?
ਹਾਂਜੀ, ਦਰਾਣੀ ਦਰਾਣੀ।
ਦਰਾਣੀ, ਦਰਾਣੀ ਕਰਮਜੀਤ ਕੌਰ। ਦਿਓਰ ਦਾ ਕੀ ਨਾਂ ਤੁਹਾਡੇ ਦਾ?
ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ। ਇਹ ਕਹਿੰਦੇ ਵੀ ਅੰਗਰੇਜ਼ ਸਿੰਘ ਦੇ ਘਰ ਵਾਲੀ ਕਰਕੇ ਜਿਹੜਾ ਸਾਡੇ ਸਾਰਾ ਇਹ ਕਲੇਸ਼ ਪੈਂਦਾ, ਸਾਡੇ ਘਰੇ ਜਿਹੜੀ ਅੱਗ ਲੱਗੀ ਆ ਉਹਨਾਂ ਨੇ ਲਾਈ ਆ। ਫਿਲਹਾਲ ਹਜੇ ਇਹਦਾ ਇਨਵੈਸਟੀਗੇਸ਼ਨ ਹੋਣਾ। ਇਹ ਵੀਰ ਆ ਜਿਹੜਾ ਇਹਨਾਂ ਦੇ ਘਰੋਂ ਇਹ ਕਮਰੇ ਦੇ ਵਿੱਚ ਅੰਦਰ ਪਿਆ ਸੀ। ਇਹ ਕਹਿੰਦਾ ਵੀ ਜਦੋਂ ਮੈਂ ਪਿਆ ਇੱਥੋਂ ਦੀ ਪਹਿਲਾਂ ਰੋੜੇ ਚੱਲਦੇ ਰਹੇ ਅੰਦਰ, ਫਿਰ ਉਹਨਾਂ ਨੇ ਪੈਟਰੋਲ ਦੇ ਨਾਲ ਆ ਜਿਹੜੀ ਅੱਗ ਲਾਈ ਗਈ ਆ, ਤਾਂ ਸਾਡਾ ਜਿਹੜਾ ਇੰਨਾ ਇਹ ਨੁਕਸਾਨ ਹੋਇਆ। ਪਰ ਆਪਾਂ ਦੂਜੀ ਧਿਰ ਦੇ ਵੀ ਜ਼ਰੂਰ ਪੱਖ ਸੁਣਾਂਗੇ, ਉਹਨਾਂ ਦਾ ਕੀ ਕਹਿਣਾ, ਕਰਮਜੀਤ ਕੌਰ ਦਾ, ਅੰਗਰੇਜ਼ ਸਿੰਘ ਦਾ, ਉਹਨਾਂ ਦਾ ਪੱਖ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਹਾਂ, ਇਹ ਗੱਲ ਜ਼ਰੂਰ ਆ ਕਿਉਂਕਿ ਤੁਸੀਂ ਵਿਸ਼ਵਾਸ ਕਰਦੇ ਹੋ ਆਪਣੇ ਤੇ, ਆਪਣੀਆਂ ਵੀਡੀਓ ਵੇਖਦੇ ਹੋ, ਚੈਨਲ ਨੂੰ ਵੇਖਦੇ ਹੋ। ਇਹ ਗੱਲ ਆਪਾਂ ਹਰ ਵੀਡੀਓ 'ਚ ਕਹਿੰਦੇ ਹੁੰਦੇ ਆ, ਜਦੋਂ ਵੀ ਕੋਈ ਆਪਣੇ ਕੋਲੇ ਮੁੱਦਾ ਆਉਂਦਾ, ਮਸਲਾ ਆਉਂਦਾ, ਕਿ ਪੁਲਿਸ ਇਸ ਚੀਜ਼ ਦੀ ਇਨਵੈਸਟੀਗੇਸ਼ਨ ਜ਼ਰੂਰ ਕਰੇ। ਪੰਚਾਇਤ ਵੀ ਇਹ ਗੱਲ ਚਾਹੁੰਦੀ ਆ, ਇਨਵੈਸਟੀਗੇਸ਼ਨ ਕਰੇ ਕਿ ਜਿਹੜਾ ਇਹ ਘਟਨਾਕ੍ਰਮ ਹੋਇਆਗਾ, ਅੱਗ ਲੱਗੀ ਆ, ਲਾਈ ਗਈ ਆ, ਕੀ ਗੱਲਬਾਤ ਆ, ਇਹਦੀ ਪੂਰੀ ਤਹਿ ਤੱਕ ਜਾਵੇ ਤੇ ਜਿਹੜਾ ਬੰਦਾ ਇਹਦੇ ਵਿੱਚ ਦੋਸ਼ੀ ਪਾਇਆ ਜਾਂਦਾ ਉਸ ਨੂੰ ਸਜ਼ਾ ਜ਼ਰੂਰ ਮਿਲੇ। ਇਹੀ ਚਾਹੁੰਦੇ ਹੋ ਮਾਤਾ ਜੀ?
ਹਾਂਜੀ, ਇਹੀ ਚਾਹੁੰਦੇ ਜੀ ਅਸੀਂ।
ਜੀ, ਜਿਹੜਾ ਬੰਦਾ ਵੀ ਦੋਸ਼ੀ ਪਾਇਆ ਜਾਂਦਾ ਉਹਨੂੰ ਸਜ਼ਾ ਮਿਲੇ। ਤੇ ਇਸ ਮਾਤਾ ਨਾਲ ਇਹਦੇ ਵਿਚਾਰੀ ਦੀਆਂ ਗੁੱਡੀਆਂ ਵੀ ਵਿਆਹੁਣ ਵਾਲੀਆਂ ਗੀਆਂ, ਉਹਨਾਂ ਲਈ ਇਹ ਸਮਾਨ ਆ ਜਿਹੜਾ ਇਹਨੇ ਰੁਪਈਆ ਰੁਪਈਆ ਕਰਕੇ ਜੋੜਿਆ। ਕਿਉਂਕਿ ਪਿੰਡ ਦੇ ਵਿੱਚੋਂ ਮੈਂ ਆ ਕੇ ਪੰਚਾਇਤ ਦੇ ਕੁਝ ਬੰਦਿਆਂ ਨੂੰ ਪੁੱਛਿਆ ਸੀ ਇਸ ਮਾਤਾ ਦੇ ਬਾਰੇ, ਉਹ ਕਹਿੰਦੇ ਵੀ ਇਹ ਬੀਬੀ ਸਾਰੇ ਪਿੰਡ ਦਾ ਇਹਨੇ ਵਿਚਾਰੀ ਨੇ ਕੰਮ ਕੀਤਾ, ਗੋਹਾ ਕੂੜਾ ਕੀਤਾ, ਬਹੁਤ ਸ਼ਰੀਫ ਆ, ਆਪਦੇ ਬੱਚਿਆਂ ਨੂੰ ਉੱਥੇ ਬਠਿੰਡੇ ਲੈ ਕੇ ਬੈਠੀ ਆ, ਉਹ ਕੰਮਕਾਰ ਤੇ ਲੱਗੇ ਆ, ਠੀਕ ਆ, ਰੁਪਈਏ ਰੁਪਈਏ ਦੇ ਨਾਲ ਇਹਨੇ ਜਿਹੜਾ ਸਾਰਾ ਕੁਝ ਜੋੜਿਆ। ਪਰ ਦੂਜਾ ਪੱਖ ਕੀ ਕਹਿੰਦਾ ਉਹ ਵੀ ਤੁਹਾਡੇ ਸਾਹਮਣੇ ਆਪਾਂ ਲਿਆਵਾਂਗੇ। ਹੁਣ ਤੁਹਾਨੂੰ ਦੂਜੀ ਧਿਰ ਦਾ ਪੱਖ ਵੀ ਸੁਣਾਉਣੇ ਆ। ਇਹ ਇਹਨਾਂ ਦਾ ਵੀ ਨੁਕਸਾਨ ਹੋਇਆ। ਇਹ ਅੰਗਰੇਜ਼ ਸਿੰਘ ਖੜਾ ਤੇ ਇਹ ਕਰਮਜੀਤ ਕੌਰ ਖੜੀ ਆ, ਦੂਜਾ ਭਰਾ ਇਹਦਾ ਜਸਵਿੰਦਰ ਆ ਜਿਹਦੇ ਘਰੇ ਅੱਗ ਲੱਗੀ ਆ। ਇਹਨਾਂ ਦਾ ਵੀ ਆਪਾਂ ਪੱਖ ਜਾਣਾਂਗੇ। ਇਹ ਕਹਿੰਦੇ ਸਾਡਾ ਵੀ ਨੁਕਸਾਨ ਹੋਇਆ, ਸਾਡੇ ਵੀ ਇੱਟਾਂ ਮਾਰੀਆਂ, ਇਹ ਚਾਦਰਾਂ ਟੁੱਟੀਆਂ ਹੋਈਆਂ। ਤੁਹਾਨੂੰ ਇੱਕ ਚੀਜ਼ ਮੈਂ ਖਾਸ ਵਿਖਾ ਦਿੰਨਾ, ਇੱਧਰ ਹੋ ਜਾਓ ਮਾੜਾ ਜੀ, ਇੱਧਰੋਂ ਤੁਹਾਨੂੰ ਇੱਕ ਚੀਜ਼ ਮੈਂ ਖਾਸ, ਇੱਕ ਮਿੰਟ ਜੀ, ਦਿਖਾਉਣੇ, ਸਾਰੀ ਚੀਜ਼ ਦਿਖਾਉਣਾ ਜੀ। ਆ ਨਾਲ ਹੀ ਘਰ ਆ ਜਿਹੜਾ ਲੱਗਦਾ ਜਸਵਿੰਦਰ ਦਾ, ਇਹ ਸਿਰਫ ਤੇ ਸਿਰਫ ਇੱਕ ਕੰਧ ਸੰਨ ਆ, ਠੀਕ ਆ। ਇਹ ਚਾਰ ਭਰਾ, ਤਿੰਨ ਇੱਥੇ ਰਹਿੰਦੇ ਆ। ਇਹ ਜਿਹੜਾ ਲੜਾਈ ਝਗੜਾ ਇਹਨਾਂ ਦਾ ਆਪਸ ਦੇ ਵਿੱਚ ਆ, ਜਿਵੇਂ ਦੱਸਿਆ ਗਿਆ ਕਿ ਉਹ ਰਾਤ ਨੂੰ ਗਾਲਾਂ ਕੱਢ ਲੈਂਦੇ ਆ, ਦਿਨੇ ਕੱਢਦੇ ਆ, ਪਰ ਇਹਨਾਂ ਦਾ ਕੀ ਕਹਿਣਾ, ਦੂਜਾ ਦੂਜਾ ਪੱਖ ਵੀ ਸੁਣਾਂਗੇ। ਆ ਜਾਓ ਜੀ, ਉਰੇ ਆ ਜਾਓ। ਚੱਲੀ ਜਾਂਦੀ ਜੀ। ਕੀ ਨਾਮ ਕੀ ਹੈ ਤੁਹਾਡਾ ਜੀ?
ਕਰਮਜੀਤ ਕੌਰ ਜੀ।
ਕਰਮਜੀਤ ਕੌਰ ਜੀ।
ਹਾਂਜੀ।
ਤੁਹਾਡਾ ਨਾਮ ਜੀ?
ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ ਜੀ। ਜਸਵਿੰਦਰ ਸਿੰਘ ਕਾਕਾ ਭਰਾ ਤੁਹਾਡਾ?
ਹਾਂਜੀ।
ਜੀ। ਅੱਛਾ, ਉਹਨਾਂ ਦਾ ਇਹ ਕਹਿਣਾ ਮਾਤਾ ਨੇ ਜਿਹੜੇ ਜਸਵਿੰਦਰ ਕੌਰ ਆਪਸ ਕਾਕਾ ਸਿੰਘ ਦੇ ਘਰੋਂ ਆ, ਉਹ ਕਹਿੰਦੇ ਵੀ ਜਿਹੜੀ ਸਾਡੀ ਲੜਾਈ ਸਾਰੀ ਪੈਂਦੀ ਆ ਜਾਂ ਇੱਥੋਂ ਤੱਕ ਸਾਡੇ ਘਰੇ ਇਹ ਗੱਲਬਾਤ ਹੁੰਦੀ ਆ ਕਰਮਜੀਤ ਕੌਰ ਕਰਕੇ ਹੁੰਦੀ ਆ।
ਹਾਂਜੀ। ਹਾਂਜੀ। ਉਹਨਾਂ ਨੂੰ ਐਂ ਪੁੱਛੋ ਜੀ ਵੀ ਜੇ ਮੇਰੇ ਕਰਕੇ ਪੈਂਦੇ ਫਿਰ ਮੈਨੂੰ ਪੰਚਾਇਤ ਸਾਡੇ ਘਰੇ ਪੰਜ ਸਾਲ ਹੋ ਗਏ ਆਉਂਦੀਆਂ ਨੂੰ, ਪੰਚਾਇਤਾਂ ਨੇ ਅੱਜ ਤੱਕ ਮੈਂ ਕਸੂਰ ਕੱਢ ਦੇਣ
ਜੀ।
ਹੂੰ
ਵੀ ਮੈਂ ਇਹਨਾਂ ਦੇ ਘਰ ਉਜਾੜੇ ਆ ਜਾਂ ਮੇਰੀ ਵਜ੍ਹਾ ਨਾਲ ਉਜਾੜਦੇ ਆ, ਉੱਜੜਦੇ ਆ, ਵੀ ਇਹ ਮੈਨੂੰ ਸਬੂਤ ਦੇਣ ਵੀ ਕੀ ਸਬੂਤ ਆ ਇਹਨਾਂ ਕੋਲੇ ਵੀ ਮੈਂ ਇਹਨਾਂ ਦਾ ਘਰ ਉਜਾੜਦੀ ਆ ਜਾਂ ਕਿਹੜੀ ਵਜ੍ਹਾ ਨਾਲ ਉਜਾੜਦੀ ਆ।
ਜੀ ਹੂੰ
ਠੀਕ ਆ, ਪੰਜ ਸਾਲ ਹੋ ਗਿਆ, ਇੱਟਾਂ ਜਿੰਨੀਆਂ ਵੀ ਉਹ ਲੱਗੀਆਂ ਆ ਬਾਹਰ ਚ ਲੱਗੀਆਂ ਸਾਰੀਆਂ ਇੱਟਾਂ, ਤੇ ਇੱਕ ਤੰਗਲੀ ਪਹਿਲਾਂ ਥਾਣੇ 'ਚ ਪਈ ਆ ਜੀ, ਇੱਕ ਉਹ ਅੰਦਰ ਪਈ ਆ ਜਿਹੜੀ ਸੇਰੇ ਨੇ ਮਾਰੀ ਆ।
ਹੂੰ ਹੂੰ
ਜਿਹੜੀ ਤੰਗ- ਤੰਗਲੀ ਇਹਨੇ ਮਾਰੀ ਸੀ, ਉਹ ਤੰਗਲੀ ਵੀਰ ਜੀ ਥਾਣੇ 'ਚ ਹੀ ਸੀ।
ਹੂੰ ਹੂੰ ਹੂੰ
ਠੀਕ ਆ ਨਾ? ਇਹ ਸਾਨੂੰ ਇੱਕ ਵਾਰੀ ਐਂ ਦੱਸ ਦੇਣ ਵੀ ਜੇ ਮੈਂ ਅੱਗ ਲਾਈ ਆ, ਮੈਂ ਦੇਣਦਾਰ ਆ। ਮੈਂ ਪਹਿਲਾਂ ਵੀ ਕਿਹਾ ਇਹ ਭਾਵਾਂ ਦੀ ਅਹ, ਜਿ- ਅਹ, ਇੱਕ ਸਾਡੇ ਹਜ਼ਾਰ ਪਟੇ ਪਵਾ ਦੇਣ, ਪਰ ਜੇ ਮੈਂ ਅੱਗ ਲਾਈ ਆ ਮੈਂ ਦੇਣਦਾਰ ਆ।
ਹੂੰ ਹੂੰ
ਪਰ ਬਿਨਾਂ ਮਤਲਬ ਤੋਂ ਇਹਨਾਂ ਨੇ ਮੇਰੇ ਸਿਰ ਇਲਜ਼ਾਮ ਲਾਉਂਦੇ ਨੇ ਵੀ ਕਰਮਜੀਤ ਨੇ ਉੱਤੋਂ ਕਾਹੋ ਪੱਟਿਆ।
ਹੂੰ
ਉਹ ਅਸੀਂ ਇੱਟ ਜ਼ਰੂਰ ਦੋ ਕੱਢੀਆਂ ਏ, ਪਰ ਅਸੀਂ ਅੱਗ ਨਹੀਂ ਲਾਈ, ਨਾ ਪੈਟਰੋਲ ਨਾਲ ਲਾਈ।
ਹੂੰ
ਇੱਥੇ ਮੋਟਰਸਾਈਕਲ ਜ਼ਿਮੀਂਦਾਰਾਂ ਦੇ ਮੁੰਡੇ ਦਾ ਖੜਾ ਸੀ, ਉਹ ਭੰਨਦਾ ਸੀ ਇਹ ਮੋਟਰਸਾਈਕਲ।
ਹੂੰ ਹੂੰ ਹੂੰ
ਇੱਥੋਂ ਮੈਂ ਸਮਾਨ ਚੱਕ ਲਿਆ, ਉਹ ਦੇਖ ਲਓ ਸਾਰਾ ਅੰਦਰ ਪਿਆ ਗਾ।
ਹੂੰ
ਸਾਰਾ ਚੱਕ ਕੇ ਸਮਾਨ ਮੈਂ ਅੰਦਰ ਰੱਖਿਆ ਗਾ।
ਜੀ ਜੀ
ਇਹ ਮੈਂ ਬਹੁਤ ਵੱਡੀ ਗਲਤੀ ਕੀਤੀ ਵੀ ਮੈਂ ਸਮਾਨ ਚੱਕ ਕੇ ਅੰਦਰ ਰੱਖ ਲਿਆ। ਪੰਜ ਸਾਲਾਂ ਦਾ ਨਾ ਤਾਂ।
ਤੁਸੀਂ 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 ਇੱਥੋਂ ਦੀ ਆ ਜਿਹੜੇ ਰੋਸ਼ਨਦਾਨ ਆ ਇਹਨਾਂ ਦੇ, ਇੱਥੋਂ ਦੀ ਰੋੜੇ ਮਾਰੇ ਆ?
ਹਾਂਜੀ, ਨਹੀਂ ਮਾਰੇ ਜੀ।
ਜਿਹੜੀਆਂ ਤੁਸੀਂ ਐਂ ਕਹਿੰਦੇ ਹੋ ਅਸੀਂ ਛੱਤ ਤੋਂ ਦੋ ਇੱਟਾਂ ਪੱਟੀਆਂ, ਉਹ ਕਾਹਦੇ ਲਈ ਪੱਟੀਆਂ ਸੀ?
ਹਾਂ, ਉਹ ਹੀ ਦੋ ਟਾਈਆਂ ਉਹ ਪੱਟੀਆਂ ਸੀ ਜੀ। ਅਸੀਂ ਆਹ ਇਹਨਾਂ ਨੇ ਕ- ਉਹ ਕੀਤੀਆਂ, ਮੈਂ ਕਿਹਾ ਵੀ ਬੀੜੀ ਦਾ ਵੱਟਾ ਲੈ ਜੂ ਜਿਹੜਾ ਸੇਰਾ ਏ ਵੀ ਉਹ ਕਹਿੰਦਾ ਮੈਂ।
ਇਹ ਪਹਿਲਾਂ ਭੰਨੀਆਂ ਉਹਨਾਂ ਨੇ?
ਇਹਨਾਂ ਨੇ ਤਾਂ ਜੀ ਰਾਤ ਨੂੰ ਭੰਨੀਆਂ, ਇਹ ਘੰਟੇ ਘੰਟੇ ਬਾਅਦ, ਸਾਰੀ ਰਾਤ ਲੱਗੇ ਰਹੇ।
ਹੂੰ ਹੂੰ
ਇੱਕ ਘੰਟੇ ਬਾਅਦ ਆ ਕੇ ਜਦੋਂ ਜਦੋਂ ਹੀ ਅਸੀਂ ਮਾੜਾ ਜਿਹਾ ਬਾਰ ਖੋਲਣ ਦੀ ਕਰਦੇ ਸੀ, ਉਹਦੀ ਸ਼ੇਰਾ ਆ ਕੇ ਮਾਰਦਾ ਸੀ।
ਹੂੰ ਹੂੰ
ਚਾਰ ਵਜੇ ਫੇਰ ਉੱਠ ਕੇ ਇਹਨਾਂ ਨੇ ਜਦੋਂ ਬਾਬਾ ਬੋਲਿਆ ਗਾ, ਉਦੋਂ ਫੇਰ ਮਾਰੀ ਇੱਟ।
ਹੂੰ
ਅਸੀਂ ਬ- ਬਾਹਰ ਸਾਰੀ ਰਾਤ ਅਸੀਂ ਬੈਠਿਆਂ ਨੇ ਕੱਢੀ ਆ।
ਹੂੰ
ਅਸੀਂ ਆਂਢ ਗੁਆਂਢ ਫੋਨ ਕੀਤੇ, ਇੱਥੋਂ ਤੱਕ ਕਿ ਅਸੀਂ ਨਾ ਫੋਨ ਕਰਕੇ ਵੀਡੀਓ ਜਾ ਕੇ ਦੇਖ ਲੈਣ, ਬਾਰਾਂ ਵਜੇ ਅਸੀਂ ਕਿਸੇ ਨੂੰ ਦੋ ਜਣਿਆਂ ਨੂੰ ਭੇਜਿਆ, ਕੁੜੀ ਨੂੰ ਤੇ ਪਰ ਮੁੰਡੇ ਨੂੰ।
ਹੂੰ
ਉਹਨਾਂ ਨੇ ਪ- ਪੁਲਿਸ ਵਾਲਿਆਂ ਨੇ ਇੱਥੇ ਆਏ ਨੇ, ਉਹ ਕਹਿੰਦੇ ਇਹਨਾਂ ਦਾ ਤਾਂ ਰੋਜ਼ ਦਾ ਕੰਮ ਆ। ਦੱਸੋ ਜੀ, ਸਾਡਾ ਅੱਜ ਸੁਣਵਾਈ ਤੁਸੀਂ ਵੀ ਕਰ ਜਿਓ, ਅੱਜ ਤੱਕ ਤਾਂ ਹੋਈ ਨਹੀਂ, ਪੰਚਾਇਤਾਂ ਤੋਂ ਨਹੀਂ ਹੋਈ, ਤੁਸੀਂ ਕਰ ਜਿਓ।
ਹੂੰ
ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਜਿਹੜਾ ਇਹ ਕੁਛ ਕਹਿੰਦੇ ਨਾ ਵੀ ਘਰ ਪੜਦੀ ਆ, ਤੁਸੀਂ ਅੱਜ ਉਹਦਾ ਵੀ ਨਿਆਂ ਲੈ ਕੇ ਜਾਇਓ ਬਸ। ਸਾਨੂੰ ਵੀ ਸੁਣਾ।
ਅੰਗਰੇਜ਼ ਸਿੰਘ, ਜਿੱਦੇ ਅੱਗ ਲੱਗੀ ਹੈ ਤੁਸੀਂ ਕਿੱਥੇ ਸੀ ਉਹਦੇ?
ਮੈਂ ਜੀ ਪਹਿਲਾਂ ਘਰੇ ਸੀਗੇ ਜੀ, ਰੋਟੀ ਪਾਣੀ ਖਾਧਾ, ਮੁੜ ਕੇ ਜੀ ਮੈਂ ਰਿਪੋਰਟ ਲਿਖਾਉਣ ਗਿਆ ਥਾਣੇ।
ਹੂੰ ਹੂੰ ਹੂੰ
ਰਿਪੋਰਟ ਉਹਨਾਂ ਨੇ ਮੇਰੀ ਲਿਖੀ ਨਹੀਂ, ਉਹ ਕਹਿੰਦੇ ਵੀ ਬਾਹਰੋਂ ਲਿਖਵਾ ਕੇ ਲਿਆਓ।
ਹੂੰ
ਮੇਰੇ ਮੈਂ ਘਰੇ ਹੈ ਨਹੀਂ ਜੀ, ਮੈਨੂੰ ਤਾਂ ਐਵੇਂ ਨਹੀਂ ਪਤਾ ਵੀ ਇਹ ਅੱਗ ਲੱਗੀ ਹੈ ਅਤੇ ਲੱਗੀ ਕਿਵੇਂ ਹੈ ਜੀ।
ਹੂੰ
ਠੀਕ ਹੈ ਜੀ। ਅ-
ਕੀ ਕੀ ਕੰਮ ਕਰਦੇ ਹੋ ਤੁਸੀਂ? ਇੱਕ ਮਿੰਟ ਭੈਣ ਜੀ।
ਮੈਂ ਜੀ ਜ਼ਿਮੀਂਦਾਰਾਂ ਦਾ ਹੀ ਕੰਮ ਕਰਦਾ ਜੀ, ਦਿਹਾੜੀ ਧੱਪਾ, ਸੀਰੀ ਵੀ ਲੱਗਦਾ, ਗੱਡੀ ਵੀ ਚਲਾਉਂਦਾ ਜੀ।
ਹੂੰ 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 ਹੂੰ
ਮੈਂ ਕੋਈ ਕੰਮ ਆਪਦਾ ਪੰਜੀ ਦਾ ਛੱਡਦਾ ਨਹੀਂ, ਤਿੰਨ ਲੱਖ ਰੁਪਈਏ ਦਾ ਮੈਂ ਕਰਜ਼ਾਈ ਹਾਂ।
ਐਂ ਲੜਾਈ ਬਸ ਐਂ ਇੱਕ ਦੂਜੇ ਨਾਲ ਊਂ ਹੀ ਬੋਲਦੇ ਹੀ ਹੋ ਕੱਲਾ?
ਨਹੀਂ, ਇਹਦੇ ਨਾਲ ਵੀ ਨਹੀਂ ਜੀ, ਮੇਰੇ ਨਾਲ ਲੜਾਈ ਆ, ਇਹਨਾਂ ਨਾਲ ਨਹੀਂ,
ਇਹਦੇ ਨਾਲ ਆ ਜੀ, ਮੇਰੇ ਘਰਦਿਆਂ ਨਾਲ।
ਹੂੰ
ਅੰਗਰੇਜ਼ ਨਾਲ ਕੋਈ ਲੜਾਈ ਨਹੀਂ ਉਹਨਾਂ ਦੀ।
ਇਹਦੇ ਨਾਲ ਲੜਾਈ ਆ, ਇਹ ਇਹਨੂੰ ਮਾਰਨਾ ਜੀ।
ਬਸ ਉਹ ਤਾਂ ਕਹਿੰਦੇ ਵੀ ਇਹਨੂੰ ਜ- ਕਾਕੇ ਦੇ ਘਰ ਦੀ ਨੇ ਖੁਦ ਕਹਿ ਕੇ ਗਈ ਆ ਵੀ ਜਾਂ ਤਾਂ ਕਾਕਾ ਇਹਦੀ ਕੁੜੀ ਨੂੰ ਮਾਰ ਦੇ ਜਾਂ ਕਰਮਜੀਤ ਨੂੰ ਮਾਰ ਦੇ, ਮੈਂ ਤਾਂ ਛੱਡ ਗਈ। ਨਾਲੇ ਇਹ ਕਹਿੰਦੀ ਆ ਨਾ ਵੀ ਮੈਂ ਦੋ ਹਜ਼ਾਰ ਇੱਕੀ ਦੀ ਗਈ ਆ, ਦੋ ਹਜ਼ਾਰ ਇੱਕੀ ਦੀ ਨਹੀਂ ਗਈ ਇਹ।
ਇੱਕੀ ਦਿਨ ਹੀ ਗਈ ਜੀ।
ਉਦੋਂ ਪਹਿਲਾਂ ਇਹ ਨਾਲ ਕੋਠੇ ਤੇ ਚੜ੍ਹ ਕੇ ਆਪ ਨਾਲ ਕ- ਹਮਲੇ ਕਰਦੀ ਹੁੰਦੀ ਸੀ, ਜਵਾਕ ਵੀ ਇਹਦੇ।
ਹੂੰ
ਨਾਲ ਇੱਟਾਂ ਚਲਾਉਂਦੇ ਹੁੰਦੇ ਸੀਗੇ ਸਾਰੇ ਪੰਚਾਇਤ, ਸਾਰੇ ਨਾ ਜਾਣਦੇ ਆ, ਆਂਢ ਗੁਆਂਢ ਨੂੰ ਵੀ ਸਭ ਕੁਝ ਪਤਾ ਏ ਵੀ ਜੇ ਇਹ ਗਈ ਨੂੰ ਜ਼ਰੂਰ ਇਹ ਗਈ ਆ, ਪਰ ਇਹ ਸਾਡੇ ਕਰਕੇ ਨਹੀਂ ਗਈ। ਇਹਦੀ ਕੁੜੀ ਦੀ ਵੀਡੀਓ ਦਿਖਾਈ ਸੀਗੀ ਵਿਹੜੇ ਵਾਲੇ ਮੁੰਡਿਆਂ ਨੇ ਉੱਥੇ ਮ- ਥੜੇ ਤੇ, ਉਦੋਂ ਇਹਨਾਂ ਦੇ ਘਰੇ ਝੋਨੇ 'ਚ ਕਲੇਸ਼ ਪਿਆ ਸੀ। ਅੱਜ ਉਸ ਗੱਲ ਨੂੰ ਡੇਢ ਸਾਲ ਹੋ ਗਿਆ। ਉਦੋਂ ਬਾਅਦ ਇਹਨਾਂ ਦਾ ਘਰ ਉੱਜੜਦਾ, ਇਹ ਮੇਰੇ ਕਰਕੇ ਨਹੀਂ ਉੱਜੜਦਾ। ਜੇ ਮੇਰੇ ਕਰਕੇ, ਮੇਰਾ ਨਹੀਂ ਕੋਈ ਜਾੜਦਾ ਜੀ।
ਤੁਸੀਂ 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 ਇਸ ਗੱਲ ਇਸ ਗੱਲ ਨਾਲ ਸਹਿਮਤ ਹੋ?
ਮੇਰਾ ਨਹੀਂ ਕੋਈ ਜਾਣਦੇ।
ਤੁਸੀਂ ਕਹਿੰਦੇ ਹੋ ਅਸੀਂ ਅੱਗ ਨਹੀਂ ਲਾਈ, ਜੇ ਪੁਲਿਸ ਪੁਲਿਸ ਇਨਵੈਸਟੀਗੇਸ਼ਨ ਕਰਦੀ ਆ, ਤੁਸੀਂ ਕਸੂਰਵਾਰ ਨਿਕਲਦੇ ਹੋ, ਕੋਈ ਵੀ ਗੱਲ ਨਿਕਲਦੀ, ਸਜ਼ਾ ਭੁਗਤਣ ਨੂੰ ਤਿਆਰ ਹੋ ਤੁਸੀਂ?
ਨਹੀਂ ਲਾਈ ਅਸੀਂ, ਨਹੀਂ। ਹਾਂ, ਕਰੇ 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 ਜੀ ਕਰੇ। ਹਾਂ, ਜੇ ਅਸੀਂ ਦੇ ਅਸੀਂ ਦੇਣਦਾਰ ਹਾਂ, ਹਾਂ, ਮੈਂ ਸਜ਼ਾ ਭੁਗਤਣ ਨੂੰ ਤਿਆਰ ਹਾਂ।
ਜੀ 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 ਜੀ।
ਜਦੋਂ ਮੈਂ ਅੱਗ ਲਾਈ ਨਹੀਂ ਤੇ ਆਪਾਂ ਨੂੰ ਡਰ ਕਾਹਦਾ ਈ? ਜੇ ਤਾਂ ਮੈਂ ਅੱਗ ਲਾਈ ਆ ਤਾਂ ਮੈਂ ਉਹ ਸਜ਼ਾ ਭੁਗਤਣ ਨੂੰ ਇੱਕ ਨਹੀਂ ਹਜ਼ਾਰ ਵਾਰੀ ਮੈਨੂੰ ਭਾਵੇਂ ਸਜ਼ਾ ਦੇ ਦੇਣ, ਪਰ ਜਿਹੜੀ ਮੈਂ ਅੱਗ ਲਾਈ ਨਹੀਂ ਮੈਂ ਉਹਦਾ ਉਹ ਹੁਣ ਇਹ ਵੀ ਇਹ ਮੇਰੇ ਘਰੇ ਜਿਹੜਾ ਕੁਛ ਹੁੰਦਾ ਉਹ ਵੀ ਤੁਸੀਂ ਸੁਣ ਲਿਆ ਤੇ ਉਹਨਾਂ ਦੇ ਘਰੇ ਹੋਇਆ ਜਿਹੜਾ ਉਹ ਵੀ ਹੋਵੇ।
ਹੂੰ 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 ਹੂੰ
ਮੈਂ ਐ ਨਹੀਂ ਆਂਦੀ ਜੇ ਮੈਂ ਅੱਗ ਲਾਈ ਤਾਂ ਮੈਨੂੰ ਸਜ਼ਾ ਮਿਲੇ, ਤੇ ਜਦੋਂ ਮੈਂ ਲਾਈ ਨਹੀਂ ਤੇ ਮੈਨੂੰ ਸਜ਼ਾ ਵੀ, ਮੈਨੂੰ ਡਰ ਕਾਹਦਾ?
ਜੀ ਜੀ ਜੀ।
ਜੇ ਇਹ ਗੱਲ ਤਾਂ ਮੈਂ ਮੈਂ ਜਿਹੜਾ ਪਹਿਲਾਂ ਚਾਚਾ ਆਇਆ ਸੀ ਨਾ, ਉਹਨੂੰ ਵੀ ਇਹ ਗੱਲ ਮੈਂ ਕਹਿਤੀ ਸੀ ਵੀ ਚਾਚਾ ਅੱਗ ਇਹਦੇ ਘਰੇ ਲੱਗੀ ਆ ਨਾ, ਇਹਨੂੰ ਇਨਸਾਫ ਮਿਲੇ, ਪਰ ਜਿਹੜੀ ਅੱਗ ਇਹ ਧੱਕੇ ਨਾਲ ਮੇਰੇ ਸਿਰ ਮੜਦੀ ਆ, ਪਰ ਮੈਂ ਉਹਦਾ ਜ਼ਿੰਮੇਵਾਰ ਨਹੀਂ।
ਹੂੰ ਹੂੰ
ਹਾਂ, ਜੇ ਥਾਣੇ
ਜਿਹੜਾ ਜਿਹੜਾ ਪਰਲੇ ਪਾਸੇ ਰਹਿੰਦਾ ਅ, ਤੁਹਾਡਾ ਭਰਾ, ਕੀ ਨਾਮ ਕੀ ਉਹਦਾ?
ਹਾਂ
ਉਹਦਾ ਨਾਂ ਸ਼ਮਸ਼ੇਰ ਹੈ ਜੀ।
ਸ਼ਮਸ਼ੇਰ। ਉਹਨਾਂ ਦਾ ਵੀ ਬਨੇਰਾ ਤੁਸੀਂ ਪੱਟਿਆ?
ਨਹੀਂ ਜੀ, ਉਹਦਾ ਬਨੇਰਾ ਅਸੀਂ ਸਾਰੀ ਰਾਤ ਦਿੱਤਾ ਜੀ, ਅਸੀਂ ਅੰਦਰੋਂ ਬਾਹਰ ਨਹੀਂ ਨਿਕਲਣ ਦਿੱਤੇ ਤੇ ਉਹਦਾ ਬਨੇਰਾ ਅਸੀਂ ਕਿਵੇਂ ਪੜਤਾ?
ਹੂੰ ਹੂੰ
ਹਾਂ, ਇੰਨੀ ਜ਼ਰੂਰ ਆ, ਜਦੋਂ ਅਸੀਂ ਨਿਕਲਿਆ ਬਾਹਰ, ਇਹ ਕੋਠੇ ਤੇ ਚੜ੍ਹਨ ਲੱਗਿਆ, ਉਦੋਂ ਅਸੀਂ ਕੋਠੇ ਤੇ ਜ਼ਰੂਰ ਚੜ੍ਹੇ ਆ, ਉਦੋਂ ਅਸੀਂ ਦਵੱਲਿਆ ਵੀ ਆ।
ਜੀ।
ਇਹ ਨਹੀਂ ਮੈਂ ਨਾ ਅੱਜ ਮੁੱਕਰਾਂ ਨਾ ਕੱਲ੍ਹ ਨੂੰ, ਜਿਹੜੀ ਗੱਲ ਦੇਣੀ ਆ ਉੱਥੇ ਵੀ ਪੁਲਿਸ ਵਾਲਿਆਂ ਨੇ ਵੀ ਪੁੱਛਣਾ ਹੀ ਆ, ਤੇ ਇਹ ਵੀ ਪੁਲਿਸ ਵਾਲੇ ਹੀ ਆ।
ਹੂੰ ਹੂੰ
ਜਦੋਂ ਮੇਰੇ ਘਰੇ ਪੰਚਾਇਤ ਚੱਲ ਕੇ ਆ ਗਈ, ਕੋਈ ਪੁਲਿਸ ਵਾਲੇ ਬਾਹਲੇ ਨਹੀਂ, ਜਿਹੜਾ ਕੋਈ ਮਾਣ ਨਹੀਂ ਨਾ ਪੰਚਾਇਤ ਦਾ ਰੱਖ ਸਕਦਾ, ਉਹ ਕੋਈ ਬੰਦਾ ਹੀ ਨਹੀਂ।
ਹੂੰ ਹੂੰ ਬਿਲਕੁਲ। ਹੂੰ
ਤੇ ਪਰ ਮੈਂ ਇਹਨਾਂ ਦਾ ਮਾਣ ਰੱਖਦੀ ਹਾਂ, ਜਿਹੜੀ ਗੱਲ ਕੀਤੀ ਆ ਮੈਂ, ਜਦੋਂ ਇਹਨਾਂ ਨੇ ਸਾਡੀਆਂ ਚਲਾਈਆਂ ਤੇ ਮੈਂ ਵੀ ਚਲਾਈ, ਖੁਦ ਮੈਂ ਆਪ ਮਾਰੀ ਆ ਸਿਰੇ ਦੇ ਅੱਟ, ਉਹ ਪਈ ਆ ਹਜੇ ਗਲੀ ਦੇ ਬਾਹਰ 'ਚ, ਉੱਥੇ ਜ਼ਰੂਰ ਮਾਰੀ ਆ ਮੈਂ ਅੱਟ।
ਹੂੰ
ਅਸੀਂ ਜਦੋਂ ਇਹ ਸਾਨੂੰ ਸਾਰੀ ਰਾਤ ਦਾ ਨਹੀਂ ਟਿਕਣ ਦਿੱਤਾ ਸੀ, ਸਾਰਿਆਂ ਦੇ ਮਿੰਨਤਾਂ ਕਰ ਲਈਆਂ ਵੀ ਸਾਨੂੰ ਅੰਦਰੋਂ ਬਾਹਰ ਕਢਾ ਲਓ, ਕਿਸੇ ਨੇ ਸਾਡੀ ਸੁਣੀ ਨਹੀਂ। ਇਹ ਅੱਜ ਦੀ ਨਹੀਂ, ਪੰਜ ਸਾਲ ਹੋ ਗਏ। ਇਹ ਕਹਿੰਦਾ ਮੇਰਾ ਦੋ ਘਰ ਉਜਾੜਤੀ। ਅੱਜ ਇੰਨੇ ਜਾਣੇ ਖੜੇ ਆ, ਤੁਸੀਂ ਵੀ ਖੜੇ ਆ ਨਾ ਮੀਡੀਆ ਵਾਲੇ, ਉਹਨੂੰ ਐਂ ਪੁੱਛੋ ਵੀ ਘਰ ਉੱਜੜਦਾ ਕਿਵੇਂ ਆ ਤੇ ਉਜਾੜਦਾ ਕੌਣ ਆ, ਤੇ ਉਹਦਾ ਤੁਸੀਂ ਕਾਹਤੋਂ ਨਹੀਂ ਉਜਾੜਦੇ?
ਹੂੰ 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 ਹੂੰ
ਇਹ ਅੱਜ ਤੁਸੀਂ ਵੀ ਹੁਣ ਕਰਕੇ ਜਾਓ ਵੀ ਦੱਸੋ ਭਾਈ ਕੀ ਵਜ੍ਹਾ, ਕਿਉਂ ਤੁਹਾਨੂੰ ਵੀ ਉਹ ਦੱਸੂਗਾ ਨਾ ਵੀ ਕਿਹੜੀ ਵਜ੍ਹਾ ਤੇ ਕਰਕੇ ਮੇਰੇ ਦੋ ਘਰ ਉੱਜੜੇ ਆ।
ਤੁਸੀਂ ਇੱਥੇ ਤਿੰਨੋਂ ਅੱਡੋ ਅੱਡੋ, ਤੁਹਾਡਾ ਆਪਦਾ ਆਪੋ ਆਪਣਾ ਥਾਂ, ਕੰਧਾਂ ਤੁਹਾਡੀਆਂ ਨਿਕਲ ਆਵਾਂਗਾ ਹਨਾ, ਫਿਰ ਲੜਾਈ ਕਿਹੜੀ ਗੱਲ ਦੀ ਹੈ?
ਹਾਂ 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 ਹਾਂਜੀ। ਹੁਣ ਤੁਸੀਂ ਉਹਨਾਂ ਨੂੰ ਹੀ ਪੁੱਛੋ ਵੀ ਲੜਾਈ ਕਿਉਂ ਕਰਦੇ ਆ, ਕਿਉਂ ਨਹੀਂ ਉਹਨਾਂ ਨੂੰ ਭਾਈ ਸਾਨੂੰ ਜਿਉਣ ਦਿੰਦੇ।
ਹੂੰ ਉਹ ਤਾਂ ਕਹਿੰਦੇ ਵੀ ਅ, ਰਾਤ ਨੂੰ ਮੇਰੇ ਘਰਾਂ ਵਾਲਾ ਪੀ ਕੇ ਗਾਲਾਂ ਕੱਢਦਾ, ਦਿਨੇ ਕਰਮਜੀਤ ਕੱਢਦੀ ਹੈ।
ਹਾਂ, ਮੈਂ ਗਾਲਾਂ ਦਿਨੇ ਅਸੀਂ ਕਦੇ ਨਹੀਂ ਕੱਢੀ ਗਾਲ, ਪਰ ਅਸੀਂ ਇੰਨੀ ਗੱਲ ਕਹਿੰਦੇ ਵੀ ਭਾਈ ਜੇ ਕੋਈ ਹੈਗੀ ਆ ਇੱਥੇ ਸਾਰੇ ਆ ਆਂਢ ਗੁਆਂਢ ਤੋਂ ਤੁਸੀਂ ਪੁੱਛ ਸਕਦੇ ਆ, ਇਹ ਤੁਸੀਂ
ਹੂੰ
ਤੇ ਨਾਂ ਲੈ ਕੇ ਗਾਲ ਕੱਢੋ।
ਇਹੀ ਪੁੱਛ ਲਓ ਵੀ ਨਾਂ ਲੈ ਕੇ ਗਾਲ ਕੱਢ, ਵੀ ਜੇ ਕੋਈ ਗਾਲ ਆ ਤੇ ਜੇ ਸਾਡੇ ਨਾਲ ਬਹਿ ਕੇ ਨਿਬੇੜ।
ਹੂੰ
ਇਹ ਗੱਲ ਦੇ ਤਾਂ ਤੁਸੀਂ ਵੀ ਹੱਕਦਾਰ ਆ ਨਾ।
ਹੂੰ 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 ਬਿਲਕੁਲ।
ਵੀ ਮੈਂ ਕਿਹਾ ਵੀ ਭਾਵੇਂ ਇੱਕ ਦੀਆਂ ਦਸ ਪੰਚਾਇਤਾਂ ਲਿਆਵੇ। ਇਹ ਕਹਿੰਦੇ ਨੇ ਵੀ ਗੋਲੇ ਮੇਰਾ ਘਰ ਉਜਾੜਿਆ, ਗੋਲੇ ਵਾਲੇ ਜਾਂਦੀ ਆ, ਸਿਰੇ ਨੇ ਚ ਕਿਹਾ ਗਾ ਥਾਣੇ 'ਚ।
ਹੂੰ
ਮੈਂ ਉਸ ਗੱਲ ਦੇ ਨਾਲ ਮੈਂ ਲੈ ਕੇ ਸਾਰੀ ਪੰਚਾਇਤ ਲੈ ਕੇ ਜਾਂਦੀ ਆ ਗੋਲੇ ਵਾਲੇ 'ਚ, ਬਾਜੇ ਤੋਂ ਲੈ ਕੇ ਗੋਲੇ ਵਾਲੇ ਤੱਕ, ਜਾਂ ਮੇਰਾ ਜਵਾਕ ਜਾਂ ਮੋਬਾਇਲ ਦੇ ਵਿੱਚੋਂ ਉਹਦੇ ਘਰ ਦੀ ਦਸ ਸੱਤ ਸਾਲ ਹੋ ਗਏ ਉਹਦੇ ਘਰ ਦੀ ਗਈ ਨੂੰ, ਸੱਤਾਂ ਸਾਲਾਂ ਦਾ ਰਿਕਾਰਡ ਕਢਾ ਲਓ, ਮੈਂ ਉਹ ਵੀ ਦੇਣਦਾਰ ਆ।
ਵੀ ਜਾਂ ਅਸੀਂ ਉਹਨਾਂ ਨੂੰ ਫੋਨ ਹੀ ਲਾਇਆ ਜਾਂ ਉਹਨਾਂ ਦੀ ਕੋਈ ਖੈਰ ਸੁੱਖ ਹੀ ਪੁੱਛੀ ਹੋਵੇ ਜਾਂ ਉਹਨਾਂ ਦੇ ਘਰੇ ਹੀ ਗਏ ਹੋਗੇ ਜੀ।
ਜੇ ਅਸੀਂ ਗੋਲੇ ਵਾਲੇ 'ਚ ਜਾਣੇ ਜਾਂ ਅਸੀਂ ਉਹਨਾਂ ਨੂੰ ਕਦੇ ਫੋਨ ਲਾਇਆ ਜਾਂ ਉਹਨਾਂ ਨੇ ਕਦੇ ਸਾਨੂੰ ਲਾਇਆ ਹੋਵੇ, ਅਸੀਂ ਇਹ ਬਾਬਾ ਜੀ ਗੱਲ ਦੇਣਦਾਰ ਆ, ਠੀਕ ਆ ਨਾ।
ਇਹਨਾਂ ਦੀ ਆਪਸ ਦੇ ਵਿੱਚ ਹੁਣ ਇਹ ਅੱਡੋ ਅੱਡ ਵੀ ਹੈਗੇ ਆ। ਹੁਣ ਇਹਨਾਂ ਦਾ ਇਹ ਕਹਿਣਾ ਇਸ ਪਰਿਵਾਰ ਦਾ, ਅੰਗਰੇਜ਼ ਸਿੰਘ ਦੇ ਪਰਿਵਾਰ ਦਾ, ਵੀ ਜੇਕਰ ਅੱਗ ਅਸੀਂ ਲਾਈ ਆ, ਇਨਵੈਸਟੀਗੇਸ਼ਨ ਹੋ ਜੇ, ਪੁੱਛ ਪੜਤਾਲ ਕਰ ਲੇ ਪ੍ਰਸ਼ਾਸਨ, ਠੀਕ ਆ, ਜੇ ਅਸੀਂ ਗੁਨਾਹਗਾਰਾਂ ਤੇ ਸਾਨੂੰ ਸਜ਼ਾ ਮਿਲ ਜੇ। ਇਹ ਕਹਿੰਦੇ ਅਸੀਂ ਅੱਗ ਜਿਹੜੀ ਉਹ ਨਹੀਂ ਲਾਈ। ਫਿਰ ਕੀ ਫਿਰ ਅੱਗ ਲਾਈ ਕਿਹਨੇ, ਤੁਹਾਨੂੰ ਕੁਝ ਪਤਾ?
ਬਾਈ ਜੀ ਅੱਗ ਨਾ ਇਹਨਾਂ ਦੇ ਆਏ ਨਹੀਂ ਵੀ ਅੱਜ ਹੀ ਇਹਨਾਂ ਦੇ ਘਰੇ ਚੁੱਲ੍ਹਾ ਅੰਦਰ ਵਲਦਾ।
ਹੂੰ
ਤੁਸੀਂ ਨਾ ਇਹਦੇ ਘਰੇ ਦਸ ਬੰਦੇ ਆਉਂਦੇ ਆ, ਦਸ ਜਾਂਦੇ, ਉਹਨਾਂ ਨੂੰ ਵਿਹੜੇ ਵਾਲਿਆਂ 'ਚ ਹੀ ਜਾ ਕੇ ਪੁੱਛ ਲੈ ਵੀ ਕਾਕੇ ਦੇ ਅੰਦਰ ਚੁੱਲ੍ਹਾ ਕਿਵੇਂ ਮੱਚਦਾ।
ਹੂੰ
ਦਿਨ ਰਾਤ ਇਹਨਾਂ ਦੇ ਘਰੇ ਅੱਗ ਮੱਚਦੀ ਆ ਤੇ ਇਸ ਗੱਲ ਦਾ ਆਂਢ ਗੁਆਂਢ ਨੂੰ ਪਤਾ।
ਹੂੰ
ਮੈਨੂੰ ਸੰਗਦੀ ਜਦੋਂ ਮੈਂ ਗਈ ਪੁਲਿਸ ਨੂੰ ਲੈਣ ਵਾਸਤੇ, ਜੇ ਮੈਂ ਅੱਗ ਲਾਈ ਹੁੰਦੀ ਤੇ ਮੈਂ ਲੈਣ ਜਾਂਦੀ, ਪੁਲਿਸ ਨੂੰ ਲੈਣ ਜਾਂਦੀ, ਮੇਰੇ ਜਵਾਕ ਸਾਰੇ ਮੈਨੂੰ।
ਅੱਛਾ, ਜਦੋਂ ਅੱਗ ਲੱਗੀ ਇਹਨਾਂ ਦੇ ਘਰੇ ਪੁਲਿਸ ਆਈ ਹੈ, ਤੁਸੀਂ ਲੈ ਕੇ ਆਏ ਹੋ?
ਹਾਂ ਮੈਂ ਲੈ ਕੇ ਆਈ ਆ ਜੀ ਮਿਹਨਤਾਂ ਕਰਕੇ, ਉਹ ਵੀ ਉਹਨਾਂ ਦੇ ਪੈਰੀ।
ਹੂੰ
ਮੈਂ ਕਿਹਾ ਸਾਰਾ ਘਰ ਮੱਚ ਜੂ ਤੇ ਮੇਰੇ ਸਿਰ ਲੱਗੂਗਾ, ਤੇ ਮੈਂ ਜੀ ਪਰ ਜੇ ਮੈਂ ਅੱਗ ਲਾਉਂਦੀ ਮੇਰਾ ਤਾਂ ਕਲੰਕ ਮਗਰੋਂ ਲਹਿੰਦਾ ਸੀ ਜਿਹੜਾ ਮੈਨੂੰ ਵੀਹ ਸਾਲਾਂ ਦਾ ਸਤਾਉਂਦਾ ਏ, ਤੇ ਮੈਂ ਫਿਰ ਕਿਉਂ ਲੈ ਕੇ ਆਉਂਦੀ?
ਇਹ ਕਹਿੰਦੇ ਜਿੱਦੇ ਅੱਗ ਲੱਗਦੀ ਆ ਪੁਲਿਸ ਵੀ ਅਸੀਂ ਲੈ ਕੇ ਆਏ ਆ।
ਠੀਕ ਆ ਨਾ, ਮੈਂ ਖੁਦ ਲੈ ਕੇ ਮੈਂ ਲੈ ਕੇ ਆਈ ਹਾਂ ਜੀ ਬਾਬਾ ਜੀ। ਭਾਵੇਂ ਨਾ ਸਾਰੇ ਜ- ਇੱਕ ਗੱਲ ਹੋਰ ਦੇਖ, ਪੁਲਿਸ ਵੀ ਮੈਂ ਲੈ ਕੇ ਆਂਦੀ ਤੇ ਚਮਕੌਰ ਥਾਣੇਦਾਰ ਸਾਡੀ ਸੁਣਦਾ ਨਹੀਂ।
ਹੂੰ
ਉਹਨੇ ਐ ਇੰਨੀ ਗੱਲ ਕਹਿਤੀ ਵੀ ਮੈਂ ਤਾਂ ਉਹਨਾਂ ਤੋਂ ਪੈਸੇ ਖਾਦੇ ਆ ਤੇ ਮੈਂ ਤਾਂ ਉਹਨਾਂ ਦੀ ਕਰਨੀ ਆ।
ਹੂੰ
ਸਾਡੀ ਗੱਲ ਜਮਾਂ ਨਹੀਂ ਸੁਣੀ। ਅਸੀਂ ਸਾਰ ਦਿਨ ਰਾਤ ਤਿੰਨ ਦਿਨ ਹੋ ਗਏ ਥਾਣੇ 'ਚ ਜਾਂਦਿਆਂ ਨੂੰ।
ਹੂੰ
ਮੈਂ ਗੋਰੇ ਬਾਈ ਨੂੰ ਦੇ ਘਰੇ ਗਈ, ਸਾਰੇ ਮੈਂਬਰਾਂ ਸਰਪੰਚ ਦੇ, ਇਕੱਲੇ ਬਾਬੇ ਸੋਹਣ ਕੇ ਘਰੇ ਨਹੀਂ ਮੈਂ ਗਈ। ਜਿਹੜੇ ਆ ਵੀਰੇ ਵਰਗੇ ਖੜੇ ਆ, ਇਹਨਾਂ ਨੂੰ ਮੈਂ ਜਾਣਦੀ ਨਹੀਂ ਵਿਚਾਰੇ ਪਿੰਡ 'ਚੋਂ, ਤੇ ਪਰ ਮੈਂ ਗਈ ਨਹੀਂ ਇਹਨਾਂ ਦੇ ਘਰੇ। ਪਰ ਜਿਨ੍ਹਾਂ ਨੂੰ ਮੈਂ ਜਾਣਦੀ ਸੀ, ਜਿਨ੍ਹਾਂ ਦੇ ਮੈਂ ਘਰੇ ਗਈ, ਤੇ ਉਹਨਾਂ ਨੇ ਇਹ ਕਿਹਾ ਵੀ ਤੁਹਾਡਾ ਨਿੱਤ ਦਾ ਕੰਮ ਅਸੀਂ ਨਹੀਂ ਆਉਣਾ ਵਿੱਚ।
ਹੂੰ
ਸਾਡੀ ਲੜਾਈ ਦੇ ਵਿੱਚ ਪੰਜ ਸਾਲਾਂ ਦੇ ਕੋਈ ਵੀ ਨਹੀਂ ਆਉਂਦਾ ਜੀ। ਇੱਥੇ ਸਰਪੰਚ ਖੜਾ ਸੀ ਮਣੀਆਂ, ਤੇ ਰਾਜੂ ਨੇ ਗਾਲਾਂ ਕੱਢੀਆਂ, ਕਹਿੰਦੀ ਨਾ ਮੈਂ ਗਾਲਾਂ ਨਹੀਂ ਕੱਢਦੀ, ਗਾਲਾਂ ਕੱਢੀਆਂ, ਕਹਿੰਦੀ ਜੇ ਇਹਦੇ ਪੁੱਤ ਦੇ ਲੱਕੜਾਂ ਹੀ ਪਾਉਣੀਆਂ ਸੀ ਦੋ ਕੁਆਂਟਲ ਮੈਂ ਦੇ ਦਿੰਦੀ। ਦੱਸੋ ਜੀ,
ਇਹਨਾਂ ਦੀ ਲੜਾਈ ਹੈ ਜਿਹੜੀ ਆਪਸ ਦੇ ਵਿੱਚ ਇੱਕ ਦੂਜੇ ਨਾਲ, ਜਿਵੇਂ ਆਪਾਂ ਕਹਿ ਦਿੰਦੇ ਵੀ ਆਪਦੀ ਜ਼ੁਬਾਨ ਦੇ ਸ਼ਬਦ ਆਗੇ, ਜ਼ੁਬਾਨੀ ਲੜਾਈ ਹੈ ਇਹਨਾਂ ਦੀ ਇੱਕ ਦੂਜੇ ਦੇ ਨਾਲ, ਜਿਹਦੇ ਵਿੱਚ ਇਹਨਾਂ ਦੀ ਇੱਕ ਆਪਾਂ ਜਿੱਦਬਾਜ਼ੀ ਦੀ ਗੱਲ ਕਰ ਸਕਦੇ ਹਾਂ। ਹੁਣ ਇਹ ਕਹਿੰਦੇ ਵੀ ਅੱਗ ਦਾ ਅਸੀਂ ਕੁਛ ਨਹੀਂ ਲਾਈ। ਆਪਾਂ ਪਿੰਡ ਦੀ ਪੰਚਾਇਤ ਦਾ ਵੀ ਇਹ ਕਹਿਣਾ ਵੀ ਅਸੀਂ ਇਹਨਾਂ ਦੀ ਲੜਾਈ 'ਚ ਆਈਏ ਕਿੰਨਾ ਕਾ, ਵਾਰ-ਵਾਰ ਸਮਝਾ ਕੇ ਜਾਂਦੇ ਆ।
ਪੰਜ ਸਾਲ ਹੋ ਗਏ ਜੀ।
ਪੰਜ ਸਾਲ ਇਹਨਾਂ ਦਾ ਆਪਦੇ ਮੂੰਹੋਂ ਕਹਿਣਾ, ਪੰਚਾਇਤ ਨੇ ਵੀ ਆਉਣ ਤੋਂ ਇਨਕਾਰ ਕਰ ਦਿੱਤਾ ਵੀ ਅਸੀਂ ਨਹੀਂ ਆਉਂਦੇ ਤੁਹਾਡੀ ਲੜਾਈ ਦੇ ਵਿੱਚ, ਵੀ ਕੀ ਕਰੀਏ ਜਦੋਂ ਤੁਸੀਂ ਸਮਝਣਾ ਨਹੀਂ, ਕਿਸੇ ਦੀ ਗੱਲ ਨੂੰ ਮੰਨਣਾ ਨਹੀਂਗਾ, ਠੀਕ ਆ, ਫਿਰ ਉਹ ਲੜਾਈ ਦੇ ਵਿੱਚ ਆ ਕੇ ਕਰਨ ਵੀ ਕੀ। ਪਰ ਹੁਣ ਇੱਥੇ ਮਸਲਾ ਇਹ ਆ ਵੀ ਘਰ ਦੇ ਵਿੱਚ ਲੱਗੀ ਹੋਈ ਅੱਗ ਤੇ ਸੜਿਆ ਹੋਇਆ ਉਹ ਸਮਾਨ, ਉਹਦਾ ਜ਼ਿੰਮੇਵਾਰ ਕੌਣ ਆ, ਅੱਗ ਲਾਈ ਕਿਹਨੇ ਆ? ਇਹ ਇਨਵੈਸਟੀਗੇਸ਼ਨ ਹੋ ਜਾਣੀ ਚਾਹੀਦੀ ਆ, ਕਿਉਂਕਿ ਜੇ ਤਾਂ ਅੰਗਰੇਜ਼ ਸਿੰਘ ਦੇ ਪਰਿਵਾਰ ਨੇ ਲਾਈ ਆ ਤੇ ਇਹਨਾਂ ਨੂੰ ਸਜ਼ਾ ਮਿਲ ਜਾਵੇ, ਜੇ ਉਹਨਾਂ ਤੋਂ ਆਪਦੇ ਤੋਂ ਲੱਗੀ ਆ ਤੇ ਉਹ ਚੀਜ਼ ਦੀ ਵੀ ਇਨਵੈਸਟੀਗੇਸ਼ਨ ਹੋ ਜੇ, ਕਿਉਂਕਿ ਇਹ ਜ਼ਰੂਰੀ ਆ।
ਹਾਂ,
ਇੱਥੋਂ ਤੱਕ ਇਹ ਮਸਲਾ ਇਹਨਾਂ ਦਾ ਪੁੱਜਿਆ, ਜਿਵੇਂ ਕਿ ਇੱਕ ਦੂਜੇ ਦੇ ਮਗਰ ਇਹ ਲੜਾਈ ਕਰਦੇ ਰਹਿੰਦੇ ਆ, ਰੋੜੇ ਮਾਰਦੇ ਰਹਿੰਦੇ ਆ ਇੱਕ ਦੂਜੇ ਦੇ, ਕਦੇ ਕਿਵੇਂ ਕਰਦੇ ਆ।
ਇੱਕ ਗੱਲ ਹੋਰ ਕਹਿਣੀ ਬਾਈ ਜੀ।
ਜਿੱਥੋਂ ਤੱਕ ਪਿੰਡ ਦੀ ਪੰਚਾਇਤ ਨੇ ਵੀ ਕਿਨਾਰਾ ਕਰ ਲਿਆ, ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਕਿਨਾਰਾ ਕਰਦਾ ਜਾਂਦਾ, ਪਰ ਇਹ ਚੀਜ਼ ਹੋਣੀ ਚਾਹੀਦੀ ਆ ਕਿ ਆਖਰਕਾਰ ਇੱਕ ਵਾਰ ਪ੍ਰਸ਼ਾਸਨ ਇਸ ਗੱਲ ਦੀ ਇਨਵੈਸਟੀਗੇਸ਼ਨ ਜ਼ਰੂਰ ਕਰੇ, ਜਿਹੜਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਵੇ। ਜੀ ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਇੱਕ ਗੱਲ ਹੋਰ ਆ, ਜਦੋਂ ਵੀ ਲੜਦਾ ਏ ਸੇਰਾ ਦਾਰੂ ਪੀ ਕੇ, ਜਦੋਂ ਬਾਹਰੋਂ ਬੰਦੇ,
ਹੂੰ ਸ਼ੇਰਾ ਕਾਕੇ ਨੂੰ ਕਹਿੰਦੇ ਹੋ
ਨਹੀਂ,
ਹਾਂ ਉਹ ਪਰਲਾ ਜੀ,
ਤੁਸੀਂ?
ਦੂਜੇ ਨੂੰ ਪਰ ਲਾ ਜੀ।
ਪਰਲੇ ਨੂੰ।
ਹਾਂਜੀ।
ਉਹ ਜੀ ਜਦੋਂ ਹੀ ਲੜਦਾ ਏ, ਮੈਂ ਪੁਲਿਸ ਵਾਲਿਆਂ ਅੱਗੇ ਵੀ ਬਹੁਤ ਕਿਹਾ। ਇੱਕ ਦਿਨ ਰਾਤ ਨੂੰ ਪੰਜ ਜਣੇ ਆਏ ਵੀ, ਸਾਨੂੰ ਇੱਥੋਂ ਲੈ ਕੇ ਵੀ ਗਏ, ਕਢਾਇਆ ਵੀ, ਇਹ ਬਾਹਰੋਂ ਬੰਦੇ ਲਿਆਇਆ, ਇਹਦੇ ਕੋਲੇ ਪਿਸਤੌਲ ਸੀ ਜੀ।
ਹੂੰ ਹੂੰ
ਪਿਸਤੌਲ ਦੀਆਂ ਧਮਕੀਆਂ ਦਿੰਦਾ ਜੀ ਸਾਨੂੰ।
ਪਿਸਤੌਲ ਦੀਆਂ ਧਮਕੀਆਂ ਸਾਨੂੰ ਇਹ ਕਾਕਾ ਨਹੀਂ ਦਿੰਦਾ, ਉਹ ਦਿੰਦਾ ਏ, ਇਹ ਤਾਂ ਬਸ ਸਾਡੇ ਚੜ੍ਹ ਕੇ ਡਲੇ ਇੱਟਾਂ ਮਾਰਦਾ ਏ।
ਹੂੰ ਸ਼ੇਰੇ ਕੋਲੇ ਹੈਗਾ ਪਿਸਤੌਲ?
ਹਾਂਜੀ, ਇਸ ਪਿਸਤੌਲ ਜੇ ਉਹ ਅੱਗ ਦੀ ਅਨ ਉਹ ਕਰਦੇ ਆ ਜੀ, ਪਰ ਸਾਨੂੰ ਧਮਕੀਆਂ ਦਿੰਦਾ ਵੀ ਮੇਰੇ ਜ ਇਹ ਐਂ ਤਾਂ ਘਰੇ ਨਹੀਂ ਰਹਿੰਦੇ ਆਪ ਤਾਂ,
ਅਸੀਂ ਨਹੀਂ ਵੇਖਿਆ ਜੀ, ਸਾਨੂੰ ਧਮਕੀਆਂ ਦਿੰਦਾ ਜੀ ਪਿਸਤੌਲ ਦੀਆਂ।
ਹੂੰ
ਮੇਰੇ ਜਵਾਕਾਂ ਨੂੰ ਕਹਿੰਦਾ ਤੁਹਾਡੇ ਹਿੱਕ ਵਿੱਚ ਦੀ ਕੱਢਣਾ ਤੇ ਮੇਰੇ ਹਿੱਕ ਵਿੱਚ ਦੀ ਕੱਢਣਾ। ਤੇ ਹੁਣ ਤੁਸੀਂ ਇਹ ਇਹ ਕਹਿੰਦੇ ਆ ਨਾ ਵੀ ਅੱਗ ਦੀ ਵੀ ਹੋਣੀ ਚਾਹੀਦੀ ਤੇ ਪਿਸਤੌਲ ਦੀ ਵੀ ਜ਼ਰੂਰ ਹੋਣੀ ਚਾਹੀਦੀ ਆ।
ਹੂੰ
ਇਹ ਸਾਡੀ ਵੀ ਹੱਥ ਬੰਨ੍ਹ ਕੇ ਬੇਨਤੀ ਤੇ ਮੈਂ ਪੰਚਾਇਤ ਨੂੰ ਵੀ ਕਹਿੰਦੀ ਆ ਵੀ ਇਹ ਪਿਸਤੌਲ ਦੀ ਵੀ ਜ਼ਰੂਰ ਐਨੀ ਕਰੋ, ਚਾਹੇ ਨਕਲੀ ਆ ਚਾਹੇ ਅਸਲੀ ਆ, ਉਹ ਤਾਂ ਰੱਬ ਜਾਣਦਾ ਏ।
ਤੁਹਾਨੂੰ ਦਿਖਾਇਆ ਕਦੇ ਪਿਸਤੌਲ ਉਹਨੇ?
ਹਾਂ ਦਿਖਾਇਆ ਜੀ, ਉਹ ਪੌੜੀਆਂ ਤੇ ਇੱਥੋਂ ਖੜ ਕੇ ਨਾ ਸਾਡੇ ਉਹ ਵੇਖੋ ਪੌੜੀਆਂ ਦੀ ਉਹ ਕੁੜੀ ਖੜੀ ਆ, ਉਹ ਸਾਹਮਣੇ ਖੜੀ ਆ ਨਾ, ਉੱਥੇ ਖੜ ਕੇ ਦਿਖਾਉਂਦਾ ਜੀ।
ਹੂੰ ਹੂੰ ਜੀ।
ਫਿਰ ਉਹਨਾਂ ਦਾ ਉਹਦਾ ਕੰਮ ਕੀ ਸਾਡੇ ਕੋਠੇ ਤੇ ਆ ਕੇ ਸਾਡੇ ਘਰੇ ਹੀ ਇੱਟਾਂ ਚਲਾਉਣ ਦਾ? ਦੱਸੋ ਜੀ, ਉਹ ਉੱਥੋਂ ਦੋ ਕੋਠੇ ਛੱਡ ਕੇ ਤੇ ਆ ਕੇ ਸਾਡੇ ਹੀ ਕੋਠੇ ਤੇ ਸਾਡੇ ਹੀ ਡਲੇ ਮਾਰਦਾ। ਆ ਪਏ ਆ ਤੁਹਾਡੇ ਸਾਹਮਣੇ ਡਲੇ, ਸਾਰਾ ਕੁਛ।
ਕੀ ਕਹਿਣਾ ਚਾਹੁੰਦਾ ਅੰਗਰੇਜ਼ ਸਿੰਘ ਤੂੰ? ਫਿਰ ਘੱਟ ਹੁੰਦਾ ਘਰੇ,
ਮੈਂ ਘੱਟ ਹੁੰਦਾ ਜੀ ਘਰੇ।
ਇਹ ਤਾਂ ਹੁੰਦੇ ਨਹੀਂ।
ਗੱਡੀ ਤੇ ਜ਼ਿਆਦਾਤਰ ਹੁੰਦੇ ਹੋ।
ਹਾਂਜੀ,
ਹਾਂਜੀ,
ਕੀ ਕਹਿਣਾ ਇਹ ਲੜਾਈ ਬਾਰੇ ਫਿਰ?
ਗੱਡੀ 'ਤੇ ਜੀ।
ਤੂੰ ਘਰੇ ਨਹੀਂ ਹੁੰਦਾ, ਇਹਨਾਂ ਦੀ ਲੜਾਈ ਉਹਨਾਂ ਨਾਲ ਚੱਲਦੀ ਰਹਿੰਦੀ ਆ।
ਬਸ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਇਹ ਮੇਰੇ ਬੱਚਿਆਂ ਨੂੰ ਅਤੇ ਮੇਰੇ ਘਰਦਿਆਂ ਨੂੰ ਮਾਰਨ ਨੂੰ ਚਾਹੁੰਦੇ ਹੈਗਾ ਅਤੇ ਇਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਸਾਨੂੰ ਵੀ ਮਿਲਣਾ ਚਾਹੀਦਾ ਜੀ। ਤੇ ਪੁਲਿਸ ਵਾਲੇ ਜੀ ਇਹ ਰਿਪੋਰਟ ਲਿਖਦੇ ਨਹੀਂ ਪਿਸਤੌਲ ਵਾਲੀ, ਉਹ ਕਹਿ ਦਿੰਦੇ ਇਹ ਕੀ।
ਉਹ ਪਤਾ ਗੱਲ ਕੀ ਆ, ਇਹ ਹੁਣ ਜਿਵੇਂ ਇਹ ਕਹਿੰਦੇ ਉਹਨਾਂ ਕੋਲੇ ਪਿਸਤੌਲ ਆ, ਹੁਣ ਤੁਹਾਡੇ ਕੋਲੇ ਕੋਈ ਪ੍ਰੂਫ ਤਾਂ ਹੈ ਨਹੀਂ, ਤੁਸੀਂ ਉਹਨਾਂ ਨੂੰ ਪ੍ਰੂਫ ਕੀ ਸਿੱਧ ਕਰੋਗੇ? ਜਵਾਨੀ ਗੱਲ ਦਾ ਕਾਨੂੰਨ ਹਮੇਸ਼ਾ ਦੇ ਵਾਸਤੇ, ਜਿਹੜੀ ਪ੍ਰਸ਼ਾਸਨ ਆ ਉਹ ਹਮੇਸ਼ਾ ਦੇ ਵਾਸਤੇ ਸਬੂਤ ਮੰਗਦਾ। ਸਾਡੀਆਂ ਅਦਾਲਤਾਂ ਸਬੂਤ ਮੰਗਦੀਆਂ, ਸਬੂਤ ਤੋਂ ਬਿਨਾਂ ਜਿਹੜੀਆਂ ਜ਼ਬਾਨੀ ਗੱਲਾਂ ਆਪਾਂ ਇੱਕ ਦੂਜੇ ਨੂੰ ਕਹਿ ਦਿੰਦੇ ਆ, ਚਾਹੇ ਮਾੜੇ ਸ਼ਬਦ ਬੋਲਤੇ ਚੰਗੇ ਸ਼ਬਦ ਬੋਲਤੇ, ਉਹ ਇੱਕ ਜ਼ਬਾਨੀ ਆ। ਪਰ ਜੇ ਜ਼ਬਾਨੀ ਸ਼ਬਦਾਂ ਦੇ ਵਾਸਤੇ ਵੀ ਸਾਡੇ ਕੋਲੇ ਕੋਈ ਗਵਾਹ ਚਾਹੀਦਾ। ਹੁਣ ਜਿਵੇਂ ਇਹਨਾਂ ਨੇ ਕਿਹਾ ਵੀ ਉੱਥੋਂ ਸਾਨੂੰ ਪਿਸਤੌਲ ਦਿਖਾਇਆ ਗਿਆ, ਉਹ ਪਿਸਤੌਲ ਇਹਨਾਂ ਨੇ ਵੇਖਿਆ, ਇਹਨਾਂ ਦਾ ਉਹਨਾਂ ਦੇ ਨਾਲ ਝਗੜਾ, ਤੀਜੇ ਬੰਦੇ ਨੇ ਨਹੀਂ ਵੇਖਿਆ। ਉਹ ਚੀਜ਼ਾਂ ਦਾ ਪੁਲਿਸ ਵੀ ਕਿਤੇ ਨਾ ਕਿਤੇ ਸਬੂਤ ਭਾਲਦੀ ਆ। ਜਾਂ ਤਾਂ ਤੁਸੀਂ ਕੋਈ ਤੁਹਾਡੇ ਕੋਲੇ ਸਬੂਤ ਹੈ ਤੁਹਾਡੇ ਕੋਲ?
ਫਿਰ ਮੇਰੀ ਗੱਲ ਸੁਣੋ ਜੀ, ਅੱਗ ਦਾ ਸਬੂਤ ਤੁਸੀਂ ਕਹਿੰਦੇ ਹੋ ਨਾ, ਸਾਰੇ ਤਿੰਨ ਵਾਰੀ ਪੁਲਿਸ ਆ ਕੇ ਐਨਕਵਾਰੀ ਕਰਕੇ ਗਈ ਆ ਜੀ, ਨਾਲ ਬੰਦਿਆਂ ਨੂੰ ਲਿਆ ਲਿਆ ਕੇ, ਫਿਰ ਵੀ ਔਰ ਉਸ ਗੱਲ ਵਿੱਚ ਮੇਰਾ ਨਾਂ ਨਹੀਂ ਆਇਆ।
ਹੂੰ ਹੂੰ ਹੂੰ
ਉਹ ਕਹਿੰਦਾ ਵੀ ਅੱਗ ਕਾਕੇ ਨੇ ਖੁਦ ਲਾਈ ਆ। ਫੇਰ ਵੀ ਅਸੀਂ ਐ ਨਹੀਂ ਆਂਦੀ ਮੈਂ ਵੀ ਉਹਨੇ ਹੀ ਲਾਈ ਆ, ਪਰ ਜੇ ਕਿਸੇ ਉਹਨੂੰ ਲੱਗਦਾ ਨਾ ਵੀ ਕਰਮਜੀਤ ਨੇ ਲਾਈ ਆ, ਜ਼ਰੂਰ ਮੇਰੇ ਭਾਵੇਂ ਜਿਹੜੀ ਮਰਜ਼ੀ ਸਜ਼ਾ ਦਵਾ ਦੇ, ਪਰ ਜਦੋਂ ਆਪਾਂ ਅੱਗ ਲਾਈ ਨਹੀਂ, ਮੈਂ ਉਸ ਸਜ਼ਾ ਤੋਂ ਡਰਦੀ ਨਹੀਂ।
ਹੂੰ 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 ਹੂੰ
ਜਦੋਂ ਆਪਾਂ ਬਾਈ ਜੀ ਲਾਈ ਨਹੀਂ ਨਾ ਬਾਬਾ ਜੀ ਅੱਗ, ਮੈਂ ਉਸ ਗੱਲ ਤੋਂ ਡਰਦੀ ਨਹੀਂ।
ਹੂੰ ਇਹ ਰੌਲਾ ਜਿਹੜਾ ਤੁਹਾਡੇ ਸਾਹਮਣੇ ਆਪਾਂ ਲਿਆਂਦਾ, ਅਸਲ ਦੇ ਵਿੱਚ ਪਬਲਿਕ ਪਲੇਟਫਾਰਮ ਤੇ ਵੀ ਇਹ ਮਸਲਾ ਜਿਹੜਾ ਮੀਡੀਆ ਦੇ ਵਿੱਚ ਆਇਆ, ਪਰ ਇਹ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਤੇ ਇਸ ਗੱਲ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਪਰ ਜੇ ਵੇਖ ਗਏ ਤਾਂ ਲੜਾਈ ਇਹਨਾਂ ਦੀ ਕੁਛ ਵੀ ਨਹੀਂ, ਇੱਕ ਜ਼ੁਬਾਨ ਦਾ ਰਸ ਹੁੰਦਾ ਸਾਡਾ, ਜਿਵੇਂ ਕਹਿੰਦੇ ਹੁੰਦੇ ਆ ਵੀ ਜਿਹੜਾ ਮਿੱਠੀ ਜ਼ਬਾਨ ਵਾਲਾ ਹੁੰਦਾ ਨਾ, ਉਹ ਮਿਰਚਾਂ ਵੀ ਵੇਚ ਜਾਂਦਾ ਤੇ ਕੌੜੀ ਜ਼ਬਾਨ ਵਾਲੇ ਤੋਂ ਸ਼ਹਿਦ ਨਹੀਂ ਵਿਕਦਾ। ਉਹੀ ਗੱਲ ਇੱਥੇ ਹੋਈ ਵੀ ਇਹਨਾਂ ਦੀ ਆਪਸ ਵਿੱਚ ਜਿਹੜੀ ਜ਼ਬਾਨ ਦੇ ਬੋਲ ਆ, ਜਿਹੜੇ ਇੱਕ ਦੂਜੇ ਨੂੰ ਬੋਲਦੇ, ਇੱਕ ਦੂਜੇ ਨੂੰ ਵੇਖ ਕੇ ਇਹ ਆਪਸ ਵਿੱਚ ਇੱਕ ਦੂਜੇ ਨੂੰ ਜਰਦੇ ਨਹੀਂ। ਇਹ ਇਹ ਗੱਲ ਆ ਜਿਹੜਾ ਐਡਾ ਵੱਡਾ ਇਹ ਨੁਕਸਾਨ ਹੋਇਆ, ਇਹ ਇਸ ਤਰੀਕੇ ਦੇ ਨਾਲ ਹੀ ਨੁਕਸਾਨ ਹੋ ਰਿਹਾ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ।